ਕੱਢਣਗੇ ਹਰ ਹਾਲਤ ਵਿੱਚ। ਤੇ ਭਾਈ ਅਮਰਿਤ ਸਿੰਘ ਦੇ ਪਾਰਟੀ ਦਾ ਵੀ ਇਹੀ ਰੁਝਾਨ ਲੱਗਦਾ ਸੀਗਾ।
ਹੂੰ ਹੂੰ
ਪਰ ਜੋ ਹਰਸਿਮਰਤ ਮੈਡਮ ਜੀ ਹੈ, ਇਹਨਾਂ ਨਾਲ ਇਹ ਬਾਦਲਾਂ ਦਾ ਇਹ ਪੰਜਾਬੀ ਕੇ ਏਰੀਆ ਸੀ। ਹੁਣ ਵੱਡੇ badal ਸਾਹਿਬ ਵੀ ਉੱਧਰ ਹੀ ਹੁੰਦੇ ਜੱਦੇ ਹਾਦੇ ਹੀ, ਫਿਰ sukhbir badal ਜੀ ਵੀ ਉੱਧਰ ਹੀ ਹੋਏ, ਤੇ ਇਹਨਾਂ ਨੇ ਆਪਣੇ ਏਰੀਆ 'ਚ ਕੰਮ ਵੀ ਕੀਤੇ ਹੋਏ ਆ।
ਜੀ।
ਤੇ ਲੋਕਾਂ ਨੇ ਜਿਹੜਾ ਇਸ ਵੇਲੇ ਜਿਹੜੇ ਇਸ ਵੇਲੇ ਰੁਝਾਨ ਆ ਰਹੇ ਆ, ਜੋ ਮੇਰੇ ਹਿਸਾਬ ਨਾਲ ਆ, ਇਹ ਕਾਂਗਰਸ ਇਸ ਵੇਲੇ ਸੱਤ ਸੀਟਾਂ ਤੇ ਅੱਗੇ ਜਾ ਰਹੀ ਆ, ਤੇ aam aadmi party ਵਾਲੇ ਜਿਹੜੇ ਆ ਉਹ ਤਿੰਨ ਸੀਟਾਂ ਤੇ ਹੈਗੇ ਹੈਗੇ ਤਾਂ ਹੈ, ਪਰ ਉਹ ਫਸਵੀਆਂ ਹਜੇ ਵੀ, ਤੇ ਕੋਈ ਕਲੀਅਰ ਨਹੀਂ ਹਲੇ ਹੈਗੀਆਂ, ਉਹ ਉਹ ਫਸਵੀਆਂ ਹੀ ਆ। ਤੇ ਬਾਕੀ harsimrat kaur ਜੀ ਤੇ ਇੱਕ ਇਹਨਾਂ ਦੀ ਹੋਰ ਅਕਾਲੀ ਦਲ ਦੀ ਆ, ਉਹ ਅੱਗੇ ਪਿੱਛੇ ਹੁੰਦੀ ਪਈ ਆ, ਤੇ ਉਹਦੇ ਬਾਰੇ ਹਲੇ ਕਲੀਅਰ ਹੈ। ਬਾਕੀ ਇਹ ਵੀ ਇਹਨਾਂ ਨੇ ਕੰਮ ਕੀਤੇ ਆ, ਜਿਨ੍ਹਾਂ ਨੇ badal ਸਰਕਾਰ ਨੇ ਦੂਜੇ ਪਾਸੇ ਕੰਮ ਕੀਤੇ ਕਿ ਨਹੀਂ ਕੀਤੇ ਗੱਲ ਵੱਖਰੀ, ਪਰ ਇਹਨਾਂ ਨੇ ਆਪੇ ਨੇ ਬਹੁਤ ਕੰਮ ਕੀਤੇ। ਤੁਸੀਂ ਕਦੀ ਜਾ ਕੇ ਦੇਖੋ, ਮੈਂ ਖੁਦ ਜਾ ਕੇ ਦੇਖਿਆ, ਬਹੁਤ ਵਧੀਆ ਕੰਮ ਕੀਤੇ ਲੋਕਾਂ ਨੇ। ਬੀਬੀ ਹਰਸਿਮਰਤ ਦੇ ਕੰਮਾਂ ਨੂੰ ਵੋਟ ਪਾਈ ਆ।
ਜੀ ਜੀ ਇਹ ਬਹੁਤ ਰੋਮਾਂਚਕ ਜਿਹੜਾ ਮੁਕਾਬਲਾ ਇਸ ਟਾਈਮ ਬਣ ਚੁੱਕਾ ਵਾ, ਜਿਹੜੇ ਜਿੱਦਾਂ ਜਿੱਦਾਂ ਬਕਸੇ ਖੁੱਲ ਰਹੇ ਨੇ, ਜਿਹੜੀ ਉਮੀਦਵਾਰਾਂ ਦੀ ਜਿਹੜੀਆਂ VOTING ਹੋ ਰਹੀ ਤੇ ਅੱਗੇ ਪਿੱਛੇ ਦਾ ਸਿਲਸਿਲਾ ਜਿਹੜਾ ਚੱਲ ਰਿਹਾ ਵਾ। ਤੇ ਜਲੰਧਰ ਤੋਂ ਆਪਾਂ ਗੱਲਬਾਤ ਕਰਦੇ ਹਾਂ। ਚਰਨਜੀਤ ਚੰਨੀ ਇਸ ਟਾਈਮ ਬਹੁਤ ਜ਼ਿਆਦਾ ਪਾਵਰਫੁਲ ਜਿਹੜੀ
ਇੱਕ ਲੱਖ ਸੱਠ ਹਜ਼ਾਰ ਵੋਟਾਂ ਤੋਂ ਇਸ ਟਾਈਮ ਅੱਗੇ।
ਅੱਗੇ ਜਾ ਰਹੇ ਨੇ। ਕਿਵੇਂ ਦਾ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਨੇਰੀ ਆਈ ਸੀ ਕਿ ਚੰਨੀ ਕਰੇਗਾ ਮਸਲੇ ਹੱਲ?
ਇਹ ਇਹ ਮੈਂ ਕਿਹਾ ਤੁਹਾਡੇ ਜਿੱਤ ਗਿਆ ਜੀ ਚੰਨੀ ਦੇ ਅੰਦਰ ਤੋਂ।
ਜੀ।
ਮੈਂ ਹੁਣੇ ਪਿੱਛੇ ਮੇਰੇ WhatsApp ਤੇ ਮੈਸੇਜ ਆਇਆ ਸੀ, ਚੰਨੀ ਜੀ ਜਿੱਤ ਗਏ ਆ। ਔਰ ਐਕਚੁਅਲੀ ਜੇ ਦੇਖਿਆ ਚੰਨੀ ਜੀ ਵੀ ਆਪਣੇ ਹੁਣ ਕੰਮਾਂ ਨੂੰ ਜਿੱਤੇ।
ਜੀ।
ਜਦੋਂ ਇਹ ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਇਹਨਾਂ ਨੇ ਬਣਾਈ ਸੀ, ਜੋ ਇਹਨਾਂ ਨੇ ਕੀਤੇ, ਜਿੱਦਾਂ ਹੁਣ ਬਿਜਲੀ ਇਹਨਾਂ ਨੇ ਕੀਤਾ ਸੀ, ਹੋਰ ਦੋ ਚਾਰ ਜਿਹੜੇ ਕੰਮ ਕੀਤੇ ਸੀ, ਭਗਵੰਤ ਮਾਨ ਸਰਕਾਰ ਨੇ ਵੀ ਪਿਛਲੀ ਵਾਰ ਚੋਣਾਂ ਵਿੱਚ ਇਹਨਾਂ ਵੋਟਾਂ ਮੁੱਦਿਆਂ ਨੂੰ ਲੈ ਕੇ ਹੀ ਕੀਤਾ ਸੀ। ਪਰ ਜੇਕਰ ਦੇਖਿਆ ਤਾਂ ਪਹਿਲਾਂ ਚੰਨੀ ਨੇ ਜਿਹੜੇ ਮੁੱਦੇ ਹਾਸਲ ਕਰ ਚੁੱਕੇ ਸੀ, ਮੇਰੇ ਲੋਕਾਂ ਦੇ ਲੱਖਾਂ ਕਰੋੜਾਂ ਦੇ ਜਿਹੜੇ ਬਿੱਲ ਵੀ ਉਦੋਂ ਮਾਫ ਹੋਏ ਸੀ। ਤੇ ਇਸ ਕਰਕੇ ਚੰਨੀ ਜਿਹੜੇ ਇੱਕ ਸੌ ਗਿਆਰਾਂ ਦਿਨਾਂ ਕੀਤਾ ਤਾਂ ਲੋਕਾਂ ਦਾ ਉਹਨਾਂ ਤੇ ਵਿਸ਼ਵਾਸ ਆ ਔਰ ਭਰੋਸਾ ਸੀ, ਤੇ ਇਸੇ ਕਰਕੇ ਉਹਨਾਂ ਨੇ ਉਹਨਾਂ ਨੂੰ ਅੱਜ ਆਪਣਾ ਜਿਹੜਾ ਲੋਕਾਂ ਨੇ ਆਪਣਾ ਵੀ ਦਿਖਾ ਦਿੱਤਾ ਕਿ ਚੰਨੀ ਜੀ ਜੇ ਤੁਸੀਂ ਸਾਡੇ ਲਈ ਕੁਝ ਕੀਤਾ ਤੇ ਅਸੀਂ ਜਿਹੜਾ ਤੁਹਾਡਾ ਆ ਉਹ ਡਬਲ ਕਰਕੇ ਮੁੱਲ ਮੋੜਿਆ, ਤੇ ਹੁਣ ਅੱਗੇ ਵੀ ਜੇ ਤੁਸੀਂ ਸਾਡੀ ਆਵਾਜ਼ ਨੂੰ ਇੱਦਾਂ ਬੁਲੰਦ ਕਰੋਗੇ ਤੇ ਅਸੀਂ ਅਗਲੀ ਵਾਰੀ ਵੀ ਤੁਹਾਨੂੰ ਕਹਿਣਾ ਨਹੀਂ ਪਊਗਾ, ਇਹਦੇ ਨਾਲੋਂ ਵੀ ਜ਼ਿਆਦਾ ਮਤਾਂ ਤੇ ਫਰਕ ਤੇ ਜਿਤਾਵਾਂਗੇ, ਤੇ ਲੋਕ ਉਹਨਾਂ ਨੂੰ ਫੇਰ ਸ਼ਾਇਦ ਅਗਲੀ ਵਾਰ ਸੀਐਮ ਹੀ ਦੇਖਣਾ ਚਾਹੁੰਦੇ ਆ।
ਕਿਵੇਂ ਦੇਖਦੇ ਹੋ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਕਾਂਗਰਸ 'ਚ ਵੀ, ਉਸ ਤੋਂ ਬਾਅਦ ਇਹ ਆਮ ਆਦਮੀ ਜੁਆਇਨ ਕੀਤੀ, ਕਾਂਗਰਸ ਦੇ ਖਿਲਾਫ ਬੋਲਣ ਲੱਗ ਪਏ, ਉਸ ਤੋਂ ਬਾਅਦ ਇਹਨਾਂ ਨੇ ਬੀਜੇਪੀ ਜੁਆਇਨ ਕੀਤੀ, ਆਮ ਆਦਮੀ ਦੇ ਖਿਲਾਫ ਬੋਲਣ ਲੱਗ ਪਏ। ਕਿਵੇਂ ਦੇਖਦੇ ਹੋ ਕਿ ਪਾਰਟੀਆਂ ਚੇਂਜ ਕਰ ਕਰਕੇ ਕਿ ਲੋਕ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ, ਤੁਹਾਨੂੰ ਕਿਵੇਂ ਲੱਗਦਾ ਕਿ ਕਿੰਨਾ ਵੱਡਾ ਲਾਸ ਜਿਹੜਾ ਇਸ ਟਾਈਮ ਹੋ ਰਿਹਾ ਉਹਨਾਂ ਨੂੰ?
ਇਹ ਰਿੰਕੂ ਜੀ ਦੀ ਮੈਂ ਤਾਂ ਕਹੂੰਗਾ ਵੀ ਪਹਿਲਾਂ ਬਹੁਤ ਵੱਡੀ ਗਲਤੀ ਆ, ਕਿਉਂਕਿ ਕਾਂਗਰਸ ਦੇ ਵਿੱਚ ਜਦੋਂ ਸੀਗੇ ਇਹ, ਤੁਸੀਂ ਸ਼ਾਇਦ ਦੇਖਿਆ ਹੋਣਾ ਕਿ ਰਾਹੁਲ ਗਾਂਧੀ ਜੀ ਦੇ ਬੜੇ ਕਰੀਬ ਸੀਗੇ ਇਹ, ਇਹਨਾਂ ਨੂੰ ਵਧੀਆ ਰਿਸਪੌਂਸ ਸੀ, ਪਰ ਫਿਰ ਵੀ ਇਹਨਾਂ ਨੇ ਪਤਾ ਨਹੀਂ ਕੀ ਸੋਚਿਆ, aam aadmi party ਚਲ ਗਏ।
ਜੀ ਜੀ।
aam aadmi party ਵਿੱਚ ਵੀ ਉਸ ਵੇਲੇ ਤਾਂ ਹੀ ਜਿੱਤੇ ਸੀ ਕਿਉਂਕਿ ਉਸ ਵੇਲੇ ਇੱਕੋ ਇੱਕ ਜਿਮਨੀ ਚੋਣ ਸੀ ਗੱਲੀ, ਤੇ ਉਹਦੇ ਵਿੱਚ ਸਿਰਫ ਸਾਰੀ ਸਰਕਾਰ ਹੀ, ਭਗਵੰਤ ਮਾਨ ਸਰਕਾਰ, ਕੇਜਰੀਵਾਲ ਲਾ ਲਓ, ਕੋਈ ਮਿਨਿਸਟਰ, ਮੰਤਰੀ, ਸੰਤਰੀ ਸਾਰੇ ਹੀ ਜਲੰਧਰ ਵਿੱਚ ਰਹੇ ਸੀ।
ਜੀ।
ਤੇ ਉਸ ਕਰਕੇ ਚਲੋ ਇਹਨਾਂ ਨੂੰ ਫਾਇਦਾ ਮਿਲਿਆ। ਤੇ ਇਹਨਾਂ ਨੇ ਉਸ ਵੇਲੇ ਇੱਕ ਪ੍ਰੋਮਿਸ ਕੀਤਾ ਸੀ ਕਿ ਅਗਰ ਮੈਂ ਸਾਲ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਿਆ ਤਾਂ ਫਿਰ ਇਹਨਾਂ ਨੇ ਭਰੋਸਾ ਤੇ ਕਿ ਮੈਨੂੰ ਅਗਲੀ ਵਾਰ ਵੋਟਾਂ ਨਾ ਦਿਓ। ਕੇਜਰੀਵਾਲ ਜੀ ਵੀ ਕਿਹਾ ਸੀ, ਰਿੰਕੂ ਨੇ ਵੀ ਕਿਹਾ ਸੀ। ਸੋ ਇਸ ਵਾਰ ਭਾਵੇਂ ਪਾਰਟੀ ਚੇਂਜ ਕਰਕੇ ਚੱਲ ਗਏ ਸੀਗੇ, ਪਰ ਫਿਰ ਵੀ ਲੋਕਾਂ ਨੇ ਦੱਸਤਾ ਕਿ ਤੁਸੀਂ ਪਿਛਲੇ ਵਾਰ ਸਾਨੂੰ ਕਿਹਾ ਸੀ ਕਿ ਵੋਟਾਂ ਨਾ ਦਿਓ, ਨਹੀਂ ਕੰਮ ਕਰਾਂਗੇ।
ਜੀ।
ਉਹਨਾਂ ਨੇ ਕੰਮ ਨਹੀਂ ਕੀਤਾ ਤੇ ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਪਵਨ ਕੁਮਾਰ ਟੀਨੂ ਬਾਰੇ ਕੀ ਕਹੋਗੇ? ਜੇ ਉਹ ਅਕਾਲੀ ਦਲ ਸੁਣਦੇ, ਕੀ ਪਤਾ ਉਹਨੂੰ ਵੋਟਾਂ ਪੈ ਜਾਂਦੀਆਂ।
ਪਵਨ ਕੁਮਾਰ ਇਹ ਲਗਭਗ ਜ਼ਿਆਦਾ ਇਹਦਾ ਮੁਕਾਬਲਾ ਕਰਦੇ, ਕਿਉਂਕਿ ਇਹਨਾਂ ਕੋ
ਮੈਂ aam aadmi party ਜਾਣ ਦੇ ਨਾਲ ਤੇ ਮਤਲਬ ਬਿਲਕੁਲ ਹੀ ਉਹ ਤੀਜੇ ਨੰਬਰ ਤੇ ਸ਼ੋਅ ਕਰ ਰਹੇ।
ਕਿਉਂਕਿ ਇਦਾਂ ਹੀ ਕਿ aam aadmi party ਕੋਲ ਕੋਈ ਲੀਡਰ ਹੀ ਹੈ ਨਹੀਂ। ਜੇ ਦੇਖਿਆ ਹੁਣ ਤੁਸੀਂ ਦੇਖਿਆ ਜਿੰਨੀਆਂ ਵੀ ਦਸ ਗਿਆਰਾਂ ਤੇਰਾਂ ਸੀਟਾਂ ਨੇ ਖੜੇ ਕੀਤੇ, ਲਗਭਗ ਇਹਨਾਂ ਨੇ ਪੁਰਾਣੇ ਚਿਹਰੇ ਹੀ ਖੜੇ ਕੀਤੇ।
ਹੂੰ ਮਤਲਬ ਪੰਜਾਬ ਦਾ ਸਰਵੇ ਤਾਂ ਕਹਿੰਦਾ ਸੀਗਾ ਬਿਜਲੀ ਫ੍ਰੀ ਕਰਨ ਦੇ ਨਾਲ ਕਾਫੀ ਵੋਟ ਪੈ ਜਾਊਗੀ।
ਬਿਜਲੀ ਫਰੀ ਤਾਂ ਪਹਿਲਾਂ ਚੰਨੀ ਜੀ ਨੇ ਕਰ ਦਿੱਤੀ ਸੀਗੀ।
ਇਹ ਦੇਖਦੇ ਹਾਂ ਹੁਣ ਕਿ ਜਿਹੜੇ ਸਾਰੇ ਜਿਹੜੇ ਮੁੱਦੇ ਸੀਗੇ, ਪਹਿਲਾਂ ਜਿਹੜੀਆਂ ਸਕੀਮਾਂ ਦਿੱਤੀਆਂ ਸੀ ਅਕਾਲੀ ਦਲ ਨੇ, ਸ਼ਗਨ ਸਕੀਮ ਅਕਾਲੀ ਦਲ ਨੇ ਦਿੱਤੀ, ਬਿਜਲੀ ਮਾਫ ਅਕਾਲੀ ਦਲ ਨੇ ਕੀਤੀ, ਤੇ ਕਾਫੀ ਜਿਹੜੇ ਲੈ ਕੇ ਆਏ ਹੋਏ ਸੀ, ਤੁਹਾਨੂੰ ਲੱਗਦਾ ਅਕਾਲੀ ਦਲ ਨੂੰ ਵੀ ਕਾਫੀ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਹੋਇਆ ਵਾ?
ਅਕਾਲੀ ਦਲ ਨੂੰ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਜੀ ਵੱਡੇ ਬਾਦਲ ਸਾਹਿਬ ਦੇ ਜਾਣ ਦਾ, ਜੋ ਮੇਰੇ ਹਿਸਾਬ ਨਾਲ
ਜੀ।
ਮਤਲਬ ਉਹਨਾਂ ਦੀ ਰਣਨੀਤੀ ਜਾਂ ਜਿਹੜਾ ਰਾਜਨੀਤੀ ਕਰਨ ਦਾ ਸਟਾਈਲ ਚੇਂਜ ਹੋ ਗਿਆ।
ਬਹੁਤ ਬਹੁਤ ਚੇਂਜ ਹੋ ਗਿਆ। ਕਿਉਂਕਿ ਜੇ ਕਹੀਏ sukhbir badal ਜੀ ਵੀ ਚਲੋ ਵਧੀਆ ਬੰਦੇ ਇਨਸਾਨ ਆ, ਪਰ ਉਹਨਾਂ ਦੇ ਕੋਲ ਉਹ ਚੀਜ਼ ਨਹੀਂ ਹੈਗੀ।
ਹੂੰ
ਤੇ ਹਾਂ, ਬੀਬਾ harsimrat kaur ਵੀ ਜੇ ਮੇਰੇ ਹਿਸਾਬ ਨਾਲ ਹੁਣ ਵੀ ਅਗਰ ਉਹ ਪ੍ਰਧਾਨਗੀ ਵਾਲੀ ਕਮਾਨ ਉਹ ਸਾਂਭ ਲੈਣ ਨਾ, sukhbir badal ਜੀ ਉਦਾਂ ਕੰਪੇਨ ਕਰਨ ਜੋ ਮਰਜ਼ੀ ਕਰਨ, ਪਰ ਅਗਰ harsimrat kaur ਮੈਡਮ ਨੂੰ ਇਹ ਪ੍ਰਧਾਨਗੀ ਦਿੱਤੀ ਜਾਵੇ, ਥੋੜੇ ਕਰਦੇ ਦਿੱਤੇ ਜਾਣ, ਤਾਂ ਮੈਨੂੰ ਆਏਗਾ ਅਗਲੀ ਵਾਰੀ ਦੁਬਾਰਾ ਫੇਰ ਮੁਕਾਬਲੇ ਵਿੱਚ ਆ ਜੂਗੀ।
ਮਤਲਬ ਪੰਜਾਬ ਦੇ ਜਿਹੜੇ ਨਾਗਰਿਕ ਆ ਉਹ aam aadmi party ਨੂੰ ਨਹੀਂ ਕਰ ਰਹੇ ਪਸੰਦ।
ਨਹੀਂ ਜੀ ਨਹੀਂ, ਕਿਉਂਕਿ ਜੋ ਬਦਲਾਅ ਕਹੇ ਸੀ ਉਹ
ਮਗਰ ਜੇ ਰਿਪੋਰਟ ਦੀ ਗੱਲ ਕੀਤੀ ਜਾਵੇ ਤੇ ਜੇ ਹੁਸ਼ਿਆਰਪੁਰ ਸੀਟ ਜਿਹੜੀ ਆ ਰਾਜਕੁਮਾਰ ਚੱਬੇਵਾਲ, ਉਹ ਫਤਿਹ ਹਾਸਿਲ ਦੇਖ ਦੇਖ ਰਿਹਾ ਕਿ ਫਤਿਹ ਹਾਸਿਲ ਕਰ ਰਹੇ।
ਉਹਦਾ ਉਹਦਾ ਰੀਜ਼ਨ ਇਹ ਹੈ ਕਿ ਰਾਜਕੁਮਾਰ ਚੱਬੇਵਾਲ ਇੱਕ ਪੁਰਾਣਾ ਬੰਦਾ, ਭਾਵੇਂ ਕਾਂਗਰਸ ਦਾ ਸੀ ਭਾਵੇਂ ਕਿਸੇ ਪਾਰਟੀ ਦਾ ਸੀਗਾ, ਉਹਨੇ ਆਪਣੇ ਜਿਹੜੇ ਏਰੀਏ ਦੇ ਲੋਕ ਆ, ਉਹ ਐਮਐਲਏ ਮੌਜੂਦਾ ਐਮਐਲਏ ਵੀ ਸੀਗਾ, ਉਹਨੇ ਆਪਣੇ ਲੋਕਾਂ ਨਾਲ ਜੁੜਿਆ ਹੋਇਆ ਸੀ ਔਰ ਵਧੀਆ ਨਿਬੜਦਾ ਸੀ।
ਹੂੰ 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 ਤੇਤੀ ਸੌ ਵੋਟਾਂ ਤੋਂ ਅੱਗੇ ਹੈ, ਤੇਤੀ ਸੌ ਵੋਟਾਂ
ਹਾਂਜੀ, ਉਹ ਉਹਦੇ ਚਾਂਸ ਹੈਗੇ ਜਿੱਤਣ ਦੇ, ਕਿਉਂਕਿ ਹੈਗੇ ਆ ਚਾਂਸ ਜਿੱਤਣ ਦੇ, ਕਿਉਂਕਿ ਦੇਖੋ ਜਿਹੜਾ ਜਿੰਨੇ ਵੀ ਉਮੀਦਵਾਰ ਹੁਣ ਜਿੱਤੇ ਹੁਣ ਅੰਮ੍ਰਿਤਪਾਲ ਦੀ ਲਾ ਲਾ ਲਓ, ਭਾਵੇਂ ਕਿਸੇ ਤਰ੍ਹਾਂ ਵੀ ਲਾ ਲਓ, ਉਹ ਲੋਕਾਂ ਨਾਲ ਜੁੜਿਆ ਹੋਇਆ ਸੀਗਾ।
ਬਿਲਕੁਲ। ਹੂੰ ਬਿਲਕੁਲ।
ਭਾਵੇਂ
ਅਰੋੜਾ ਜੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਪਿਛਲੀ ਵਾਰ ਸੁਸ਼ੀਲ ਕੁਮਾਰ ਰਿੰਕੂ ਦੀ ਰੈਲੀ ਦੇ ਵਿੱਚ ਭਗਵੰਤ ਮਾਨ ਆਏ, ਕੇਜਰੀਵਾਲ ਆਏ ਤੇ ਉਹ ਜਿੱਤ ਗਏ, ਤੇ ਦੇਖਿਆ ਜਾਵੇ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਐਤਕੀ ਫੇਰ ਆਏ। ਐਤਕੀ ਤਾਂ ਉਹਨਾਂ ਨੇ ਬਾਜ਼ਾਰ ਦੇ ਵਿੱਚ ਆ ਕੇ ਰੋਡ ਸ਼ੋਅ ਕੱਢਿਆ, ਰਸ਼ ਅੱਗੇ ਨਾਲੋਂ ਮੈਂ ਕਿਹਾ ਡਬਲ ਰਸ਼ ਸੀਗਾ, ਫਿਰ ਵੀ ਇਹ ਨਹੀਂ ਜਿੱਤ ਪਾਏ।
ਭਾਜੀ ਤੁਸੀਂ ਸ਼ਾਇਦ ਇੱਕ ਗੱਲ ਗੌਰ ਨਹੀਂ ਕਰਦੇ। ਪਹਿਲੀ ਗੱਲ ਤਾਂ ਜਦੋਂ ਵੋਟਾਂ ਤੋਂ ਪਹਿਲਾਂ ਕੇਜਰੀਵਾਲ ਦਾ ਇੱਕ ਨਸ਼ਿਆਂ ਦੇ ਵਿੱਚ ਹੀ ਅੰਦਰ ਜਾਣ ਦਾ, ਕਿਉਂਕਿ ਇਹਨਾਂ ਦਾ ਮੇਨ ਉਦੋਂ ਮੁੱਦਾ ਹੀ ਬਦਲਾਅ ਦਾ ਵੀ ਅੱਗੇ ਜੀ ਉਹ ਇਹ ਆਪਣੇ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਇਲਜ਼ਾਮ ਲਾਉਂਦੇ ਸੀ ਜੀ ਉਹ ਚਿੱਟਾ ਵਿਕਾਉਂਦਾ, ਇਹ ਕਰਦਾ ਉਹ ਕਰਦਾ।
ਜੀ ਹੂੰ ਜੀ
ਭਗਵੰਤ ਮਾਨ ਸਰਕਾਰ ਨੇ ਕੇਜਰੀਵਾਲ, ਚਲੋ ਇੱਕੋ ਗੱਲ ਹੈ ਦੋਨਾਂ ਦੀ, ਇਹਨਾਂ ਨੇ ਪੂਰੇ ਦਾਅਵੇ ਕੀਤੇ ਸੀ ਵੀ ਅਸੀਂ ਇਦਾਂ ਕਰਾਂਗੇ, ਕੀ ਕੀਤਾ?
ਜੀ ਜੀ।
ਉਹ ਤਾਂ ਉਹ ਹੀ ਅੱਜ ਤੱਕ ਡਿਬੇਟ ਕਰ ਕਰਕੇ ਇਹਨਾਂ ਨੂੰ ਧਮਕਾਉਂਦਾ ਵੀ ਆ, ਦਬਕੇ ਵੀ ਮਾਰਦਾ ਆ ਔਰ ਟੌਰ ਨਾ ਘੁੰਮਦਾ। ਤੇ ਇੱਥੇ ਆ ਕੇ ਵੀ ਹੁਣ ਜਦੋਂ ਹੁਣ ਆਇਆ ਤੇ ਨਸ਼ਿਆਂ ਦੇ ਵਿੱਚ ਹੀ ਉਹਨਾਂ ਦਾ ਕੀ ਕਰਨਾ ਸੀ, ਇਹਨਾਂ ਦਾ ਮੇਨ ਮੁਖੀ, ਸ਼ਾਇਦ ਤੁਸੀਂ ਮੇਰੇ ਹਿਸਾਬ ਨਾਲ ਮੇਰੀ ਪਚਵੰਜਾ ਈਅਰ ਏਜ ਹੋ ਗਈ ਆ, ਮੇਰੀ ਲਾਈਫ ਵਿੱਚ ਪਹਿਲਾ ਇਹੋ ਜਿਹਾ ਕੰਮ ਹੋਏਗਾ ਇੱਕ ਮੁੱਖ ਮੰਤਰੀ ਨਸ਼ਿਆਂ ਦੇ ਕੇਸ 'ਚ ਅੰਦਰ ਗਿਆ ਹੋਵੇ।
ਜੀ। ਹੂੰ ਜੀ।
ਹੂੰ
ਤੇ ਉਹਨੂੰ ਹੁਣ ਪਰੋਲ ਵੀ ਮਿਲੀ ਸੀ, ਪਰ ਉਹ ਉਹੋ ਜਿਹੀ ਗੱਲ ਨਹੀਂ, ਜਿਹੜਾ ਇੱਕ ਚੀਜ਼ ਦਾ ਧੱਬਾ ਲੱਗ ਜਾਂਦਾ, ਕਹਿੰਦੇ ਕਲੰਕ ਤਾਂ ਕਲੰਕ ਹੀ ਹੁੰਦਾ।
ਜੀ।
ਮਤਲਬ ਪੰਜਾਬ ਦੇ ਵਿੱਚ ਜਿਹੜੀ ਆ ਸਰਵੇ ਰਿਪੋਰਟ ਜਿਹੜੀ Tehlka Punjabi Tv ਨੇ ਕੀਤੀ ਆ, ਉਹਦੇ ਵਿੱਚ ਪਾਰਟੀਬਾਜ਼ੀ ਧਰਮ ਨਾਲ ਬਹੁਤ ਜੁੜ ਗਈ। ਤੁਹਾਡੇ ਇਹ ਇਹ ਤੁਸੀਂ ਮੰਨਦੇ ਆ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਕਿ ਜੇ ਸ਼੍ਰੋਮਣੀ ਅਕਾਲੀ ਦਲ ਆ, ਉਹ ਜੀ ਇਹ ਸਿੱਖਾਂ ਦੀ ਪਾਰਟੀ ਆ, ਅਸੀਂ ਸਿੱਖਾਂ ਨੂੰ ਵੋਟ ਪਾਉਣੀ। ਜੇ ਹੁਣ ਬੀਜੇਪੀ ਦੀ ਗੱਲ ਕੀਤੀ ਜਾਵੇ ਤੇ ਕਈ ਆਪਾਂ ਸਰਵੇ ਕੀਤੇ, ਉਹਨਾਂ 'ਚ ਇਹੀ ਗੱਲ ਕੀਤੀ ਗਈ ਜੀ ਅਸੀਂ ਤੇ ਹਿੰਦੂ ਆ ਤੇ ਜਿਹੜੀ ਆਪਣਾ ਬੀਜੇਪੀ ਪਾਰਟੀ ਉਹ ਹਿੰਦੂਆਂ ਦੀ ਆ, ਅਸੀਂ ਹਿੰਦੂ ਨੂੰ ਵੋਟ ਪਾਣੀ ਚਾਹੇ ਜਿਹੜਾ ਮਰਜ਼ੀ ਉਹ ਬੰਦਾ ਖੜਾ ਹੋਵੇ।
ਨਹੀਂ, ਬੀਜੇਪੀ ਵਿੱਚ ਤਾਂ ਸਿੱਖ ਵੀ ਹੈਗੇ ਆ।
ਹੁਣ ਰਾਜਕੁਮਾਰ ਜੀ, ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਹੁਣ ਜਿੱਦਾਂ ਅਕਾਲੀ ਦਲ ਹੈ, ਇਹ ਜਿਹੜਾ ਚੁਰਾਸੀ ਚ ਮੁੱਦਾ ਹੋਇਆ ਸੀ, ਇਹ ਮੁੱਦਾ ਚੱਕ ਕੇ ਜਿਹੜੀ ਵੋਟ ਮੰਗ ਰਹੇ ਇਹਨਾਂ ਨੇ।
ਹੂੰ
ਖਡੂਰ ਸਾਹਿਬ ਦੇ ਵਿੱਚ ਵੀ ਕਾਫੀ ਜਿਹੜੇ ਬੋਰਡ ਲਗਾਏ, ਚੁਰਾਸੀ ਦੇ ਜਿਹੜਾ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਨੂੰ ਲੈ ਕੇ ਜਿਹੜੀ VOTING ਵੋਟਾਂ ਮੰਗਦੇ ਆ।
ਹਾਂ, ਕਿਉਂਕਿ ਦਿਨ ਵੀ ਉਹੀ ਚੱਲਦੇ ਪਏ, ਘੱਲੂਘਾਰੇ ਦੇ ਦਿਨ ਚੱਲਦੇ ਪਏ।
ਤੇ ਕਿਵੇਂ ਤੁਹਾਨੂੰ ਲੱਗਦਾ ਕਿ ਹੁਣ ਧਰਮ ਦੀ ਰਾਜਨੀਤੀ ਰਹਿ ਗਈ ਹੈ ਇਸ ਟਾਈਮ?
ਦੇਖੋ ਜੀ, ਅੱਜ ਕੱਲ੍ਹ ਹੈ ਹੀ ਧਰਮ ਦੀ ਰਾਜਨੀਤੀ ਆ। ਹੁਣ ਤੁਸੀਂ ਇੱਕ ਪਾਸੇ ਦੇਖੋ ਕਿੰਨੇ ਡੇਰੇਬਾਜ਼।
ਜੀ।
ਹੂੰ
ਹੁਣ ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਚਲੋ ਜੇ ਮੇਨ ਆਪਾਂ ਗੱਲ ਕਰੀਏ ਐਸੇ ਸੱਚੇ ਸੌਦੇ ਵਾਲੀ ਗੱਲ ਕਰੀਏ, ਸਿਰਸੇ ਵਾਲੀ, ਹੁਣ ਤੁਸੀਂ ਦੇਖਦੇ ਹੋ ਕਿ ਉਹ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਹੀ ਪਰੋਲ ਤੇ ਆ ਜਾਂਦਾ।
ਹੂੰ
ਜੀ।
ਉਹਦਾ ਕਾਰਨ ਕੀ ਆ? ਵੋਟ ਬੈਂਕ ਹੀ ਆ।
ਜੀ।
ਵੋਟ ਬੈਂਕ ਨਹੀਂ ਤਾਂ ਹੁਣ ਕਿੰਨੇ ਬੰਦੇ ਅੰਦਰ ਆ?
ਹੂੰ
ਕੋਈ ਦੇਖਿਆ ਤੁਸੀਂ ਮਹੀਨੇ ਛੇ ਮਹੀਨੇ ਕੋਈ ਬਾਹਰ ਆਉਂਦਾ ਹੋਵੇ, ਪੰਦਰਾਂ ਦਿਨ ਲਈ ਆਉਂਦਾ, ਪੰਦਰਾਂ ਮਹੀਨੇ ਫੇਰ ਚਲ ਜਾਂਦਾ, ਅੰਦਰ ਵੀ ਵੀਆਈਪੀ। ਔਰ ਕੇਸ ਇਹਨਾਂ ਤੇ ਕਿਹੜੇ ਪਏ ਆ?
ਜੀ ਜੀ।
ਇਹ ਬਲਾਤਕਾਰ ਦੇ।
ਅਰੋੜਾ ਸਾਹਿਬ, ਗੁਰਦਾਸਪੁਰ ਦੀ ਸੀਟ ਇਸ ਟਾਈਮ ਜਿਹੜੇ ਆ ਰੰਧਾਵਾ ਜੀ ਜਿੱਤ ਰਹੇ ਨੇ ਕਾਂਗਰਸ ਤੋਂ, ਉਹਨਾਂ ਦੇ ਵੀ ਤੁਸੀਂ ਕੋਈ ਚਾਨਣ ਪਾਓ ਕਿ ਇਹ ਜਿਹੜਾ ਨੇਤਾ ਵਾ ਇਹਦੀ ਇਹਦੀ ਵੀ ਸਪਸ਼ਟੀਕਰਨ ਦਿੱਤੀ ਜਾਵੇ, ਇਹ ਕੀ ਖਾਸ ਹੈ ਜਿਹੜਾ ਇਸ ਟਾਈਮ ਰੰਧਾਵਾ ਜੀ ਜਿਹੜੇ ਕਾਫੀ ਚਰਚਾ।
ਬਿਲਕੁਲ ਜਿੱਤਣਗੇ। ਦੇਖੋ, ਜਿਹੜੀ ਗੁਰਦਾਸਪੁਰ ਸੀਟ ਸੀ ਨਾ, ਇਹ ਬੀਜੇਪੀ ਦੀ ਪਹਿਲਾਂ ਖਾਸ ਸੀਗੀ।
ਹੂੰ ਉੱਥੇ ਸਨੀ ਦਿਓਲ ਵੀ ਉਹਨਾਂ ਨੇ, ਹਾਂ ਹਾਂਜੀ, ਹੂੰ
ਉਹਦਾ ਕਾਰਨ ਇਹ ਸੀਗਾ ਕਿ ਕੋਈ ਹਰ ਕਲਾਕਾਰੀ, ਪਹਿਲਾਂ ਵਿਨੋਦ ਖੰਨਾ ਸੀਗਾ, ਉਹ ਜੁੜਿਆ ਸੀ, ਫਿਰ ਇਸ ਵਾਰ ਸੰਨੀ ਦਿਓਲ ਉਹ ਵੀ ਹੋ ਗਿਆ।
ਹੂੰ
ਹੁਣ ਐਤਕੀ ਵੀ ਵਿਨੋਦ ਖੰਨੇ ਦੀ ਘਰਵਾਲੀ ਇਹ ਸੀਟ ਮੰਗਦੀ ਸੀ, ਪਰ ਉੱਥੇ ਜੋ ਆਪਸ ਵਿੱਚ ਕਹਿੰਦੇ ਕਾਟੋ ਕਲੇਸ਼ ਆ, ਕਾਟੋ ਕਲੇਸ਼ ਕਰਕੇ ਐਤਕੀ ਵਿਨੋਦ ਖੰਨੇ ਦੀ ਜਿਹੜੀ ਘਰ ਵਾਲੀ ਨੂੰ ਸੀਟ ਨਹੀਂ ਦਿੱਤੀ ਗਈ।
ਅੱਛਾ ਜੀ, ਹਾਂਜੀ, ਹੂੰ ਹੂੰ
ਔਰ ਜਿੱਥੇ ਤੱਕ ਮੈਨੂੰ ਲੱਗਦਾ ਕਿ ਉਹਨੇ ਇਸ ਵਾਰੀ ਇਹਨਾਂ ਦੇ ਵਿਰੋਧ ਕੀਤਾ ਤੇ ਲੋਕ ਲੋਕ ਜ਼ਿਆਦਾ ਉੱਥੇ ਫਿਲਮੀ ਕਲਾਕਾਰ ਦੇਖਦੇ ਸੀ ਤਾਂ ਕਰਕੇ।
ਹੂੰ
ਤੇ ਇਹ ਇੱਕ
ਇਹ ਇਹ ਫਿਲਮੀ ਕਲਾਕਾਰ ਦੇ ਉੱਤੇ ਹੀ ਤੁਹਾਡੇ ਤੇ ਆਵਾਂਗੇ। ਫਰੀਦਕੋਟ ਜਿਹੜੀ ਸੀਟ ਆ ਉਹਦੇ 'ਚ ਦੋ ਕਲਾਕਾਰ ਪੰਜਾਬ ਦੇ ਉੱਘੇ, ਇੱਕ ਪੁਰਾਣਾ ਤੇ ਇੱਕ ਨਵਾਂ, ਹੰਸਰਾਜ ਹੰਸ ਤੇ ਆ ਕਰਮਜੀਤ ਅਨਮੋਲ ਖੜਾ।
ਬਿਲਕੁਲ ਦੇਖੋ ਇੱਕ
ਪੰਜਾਬ ਦੇ ਪੰਜਾਬ ਦੇ ਲੋਕੀ ਇਹਨਾਂ ਨੂੰ ਉੱਦਾਂ ਪਸੰਦ ਕਰਦੇ ਆ, ਰਾਜਨੇਤਾ ਹੋਣ ਦੇ ਉੱਤੇ ਕੀ ਇਹਨਾਂ ਨੂੰ?
ਰਾਜਨੇਤਾ ਦੋਨੇ ਫਿਰ ਪਾਰਟੀਆਂ ਜੀ। ਹੁਣ ਬੀਜੇਪੀ ਸੀ, ਕਿਸਾਨਾਂ ਨੇ ਉਹਦਾ ਸ਼ਰੇਆਮ ਵਿਰੋਧ ਕੀਤਾ।
ਹਾਂਜੀ,
ਔਰ ਦੂਸਰੀ ਤੁਸੀਂ ਗੱਲ ਜੇ ਮੈਂ ਕਹੂੰਗਾ ਹੰਸਰਾਜ ਹਾਰਿਆ ਤੇ ਇੱਕ ਬਿੱਟੂ, ਇਹ ਦੋ
ਹਾਂ,
ਜੀ।
ਹਾਰੇ ਆਪਣੀ ਗਲਤੀ ਕਰਕੇ।
ਆਪਣੀ ਗਲਤੀ ਕਰਕੇ, ਬਿਲਕੁਲ।
ਜੀ।
ਇਹਨਾਂ ਦੇ ਤੁਸੀਂ ਬਿਆਨ ਸੁਣ ਦੇਖੋ, ਇੱਕ ਸਟੇਜ ਤੇ ਖੜੇ ਹੋ ਗਏ ਤੁਸੀਂ ਧਮਕੀਆਂ ਦੇ ਰਹੇ ਹੋ।
ਹੂੰ
ਜੀ।
ਇੱਕ ਪਾਸੇ ਤਾਂ ਤੁਹਾਡਾ ਵਿਰੋਧ ਕਰ ਰਹੇ ਕਿਸਾਨ ਹੀ, ਕਿਸਾਨ ਤੁਹਾਡਾ ਵਿਰੋਧ ਕਰ ਰਿਹਾ ਸ਼ਰੇਆਮ, ਤੁਸੀਂ ਉਹਨਾਂ ਦੀਆਂ ਮਿੰਨਤਾਂ ਕਰਦੇ, ਉਹਨਾਂ ਮੂਹਰੇ ਸਿਰ ਝੁਕਾ ਦਿੰਦੇ, ਮੇਰਾ ਸਿਰ ਵੱਢ ਦਿਓ, ਗਲ ਵੱਢ ਦਿਓ।
ਹੂੰ ਹੂੰ
ਜੀ।
ਪਰ ਦੂਜੇ ਪਾਸੇ ਸਟੇਜ ਤੇ ਜਾ ਕੇ ਆਪਣੇ ਆਪ ਨੂੰ ਬਰਾਦਰੀ ਦਾ ਦੱਸ ਕੇ ਤੇ ਤੁਸੀਂ ਧਮਕੀਆਂ ਦਿੰਦੇ ਆ ਵੀ ਪਹਿਲੀ ਤਰੀਕ ਤੱਕ ਦੇਖ ਲਓ, ਦੋ ਤਰੀਕ ਨੂੰ ਮੈਂ ਦੱਸੂ ਛਿੱਤਰ ਕਿੱਦਾਂ ਵੱਜਦਾ।
ਰਵਨੀਤ ਸਿੰਘ ਬਿੱਟੂ ਦੇ ਪਾਰਟੀ ਚੇਂਜ ਕਰਨ ਦੇ ਵਿੱਚ ਕੀ ਕੋਈ ਕਾਰਨ ਤੁਹਾਨੂੰ
ਗੱਲ
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਉਹਨਾਂ ਨੂੰ ਇਸ ਵਾਰ?
ਸਮਝ ਆਉਂਦਾ ਹੋਵੇ?
ਉਹ ਦੇਖੋ, ਮੇਨ ਗੱਲ ਪਤਾ ਕੀ ਸੀ, ਸਾਰੇ ਗੱਲਾਂ ਚੋਂ ਬੀਜੇਪੀ ਨੇ ਇੱਕ ਉਹਦੀ ਰਣਨੀਤੀ ਸੀਗੀ, ਉਹ ਰਣਨੀਤੀ ਕਿਉਂਕਿ ਉੱਪਰ ਮੋਦੀ ਸਾਹਿਬ ਨੇ ਇੱਕ ਜਿਹੜੀ ਈਡੀ ਬਣਾਤੀ ਨਾ, ਉਹ ਹੁਣ ਪੰਜਾਬੀ ਤੁਸੀਂ ਦੇਖਦੇ ਆਪਾਂ ਸੋਸ਼ਲ ਮੀਡੀਆ ਤੇ ਕਈ ਆਉਂਦੀਆਂ ਰੁਕਾਵਟ ਆਉਂਦੀਆਂ, ਉਹ ਰੀਲਾਂ ਆਉਂਦੀਆਂ, ਉਹਦੇ ਵਿੱਚ ਸਪਸ਼ਟ ਕੀਤਾ ਹੁੰਦਾ ਕਿ ਭਾਈ ਤੂੰ ਕਿੱਦਾਂ ਉੱਤੇ ਤੇ ਰਿਸ਼ਵਤ ਦਾ ਕੇਸ ਆ, ਈਡੀ ਦਾ ਛਾਪਾ ਆ ਗਿਆ, ਅਗਲਾ ਕਹਿੰਦਾ ਦੋ ਮਿੰਟ ਰੁਕ ਜਾਓ, ਉਹ ਗਾਲ ਵਿੱਚ ਬੀਜੇਪੀ ਆ ਜਾਂਦਾ, ਤਾਂ ਲੋਕੇ ਜੋ ਕਿ ਤਾਂ ਆਪਣਾ ਹੋ ਗਿਆ।
ਬਿਲਕੁਲ ਬਿਲਕੁਲ, ਹਾਂਜੀ। ਸੰਗਰੂਰ ਸੀਟ ਤੋਂ ਗੁਰਮੀਤ ਸਿੰਘ ਮੀਤ, ਜਿਹੜੇ aam aadmi party ਦੇ ਮੰਤਰੀ ਵੀ ਰਹੇ, ਉਹ ਹੁਣ ਜਿੱਤ ਰਹੇ ਆ ਪੰਦਰਾਂ ਹਜ਼ਾਰ ਚਾਰ ਸੌ, ਇੱਕ ਲੱਖ ਚੁਰੰਜਾ ਹਜ਼ਾਰ ਵੋਟਾਂ ਤੋਂ ਅੱਗੇ ਹੈ
ਉਹ ਅੱਗੇ ਜਿੱਤ ਜਿੱਤ ਰਹੇ ਉੱਥੋਂ, ਅੱਗੇ ਆ।
ਭਾਜੀ ਗੱਲ ਗੱਲ ਉੱਥੇ ਹੈਗੀ ਨਾ, ਇਹਨਾਂ ਨੇ ਕੰਮ ਕੀਤੇ, ਇਹ ਲੋਕਾਂ 'ਚ ਚਿਹਰਾ ਆ, ਇਹਨਾਂ ਨੇ ਕੰਮ, ਇਹ aam aadmi party ਨਹੀਂ ਜਿੱਤੀ, ਇਹ ਹਰ ਜਗ੍ਹਾ ਜਿਹੜਾ ਵਿਅਕਤੀ ਵਿਸ਼ੇਸ਼ ਜਿੱਤਿਆ।
aam aadmi party. ਬਸ ਸਹੀ, ਹਾਂ, ਹੂੰ
ਹੁਣ ਖਡੂਰ ਸਾਹਿਬ ਦੇਖੀਏ, ਇਕੱਲਾ ਖਡੂਰ ਸਾਹਿਬ ਛੱਡ ਦਿਓ, ਇੱਧਰ ਕਪੂਰਥਲਾ ਏਰੀਆ ਆ ਜਾਓ, ਉੱਥੇ ਰਾਣੇ ਦਾ ਗੜ੍ਹ ਆ।
ਹੂੰ
ਹੂੰ
ਬਿਲਕੁਲ
ਸ਼ਾਇਦ ਤੁਹਾਨੂੰ ਪਿਛਲੀ ਵਾਰ ਯਾਦ ਹੋਊਗਾ ਕਿ ਗੁਰਜੀਤ ਰਾਣੇ ਨੇ ਇਹ ਚਾਰ ਮਿਨਿਸਟਰਾਂ ਨੂੰ ਆਪਣੇ ਕਾਂਗਰਸ ਨੇ ਚੈਲੰਜ ਕਰਕੇ ਸੁਲਤਾਨਪੁਰ ਲੋਧੀ ਦੀ ਸੀਟ ਜਿਹੜੀ ਆਪਣੇ ਮੁੰਡੇ ਨੂੰ ਜਿਤਾਈ ਸੀ।
ਬਿਲਕੁਲ ਬਿਲਕੁਲ
ਉਹਨੇ ਚੈਲੰਜ ਕੀਤਾ ਸ਼ਰੇਆਮ ਕਿ ਜੇ ਮੇਰਾ ਮੁੰਡਾ ਹਾਰ ਗਿਆ ਮੈਂ ਰਾਜਨੀਤੀ ਛੱਡ ਦੂੰ। ਉਹਨਾਂ ਨੇ ਆਪਣੇ ਅਵਤਾਰ ਹੈਨਰੀ ਜੀ ਵਰਗੇ ਬਿਗ ਲੀਡਰ ਇਹਨਾਂ ਨੂੰ ਚੈਲੰਜ ਕੀਤਾ ਸੀ ਕਿ ਜੇ ਤੁਸੀਂ ਕਹੋ ਵੀ ਜੇ ਉਹ ਹਾਰ ਗਿਆ ਮੈਂ ਹੀ ਛੱਡ ਦਿਆਂਗੇ, ਪਰ ਉਹਨਾਂ ਨੇ ਇੱਕ ਵਾਰੀ ਕਿਹਾ, ਇਹ ਕਹਿ ਕੇ ਜਿਤਾਇਆ।
ਹੂੰ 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 ਹੂੰ
ਲਾਡੀ ਸ਼ੇਰੋਵਾਲੀ ਇਹਦਾ ਇੰਨਾ ਵਧੀਆ ਹੋਲਡ ਸਾਰਿਆਂ ਦਾ।
ਹੂੰ
ਪਰ ਦੂਜੇ ਪਾਸੇ ਜਿਹੜਾ ਅੰਮ੍ਰਿਤਪਾਲ ਸੀ, ਚਲੋ ਖੈਰ ਅਸੀਂ ਆਪਣੇ ਜਿੱਦਾਂ ਸਾਡੀ ਸ਼ਿਵ ਸੈਨਾ ਸਾਡੇ ਅਸੀਂ ਕਹਿੰਦੇ ਅਸੀਂ ਵਿਰੋਧ ਕਹਿ ਦਿੰਦੇ ਕਰਦੇ ਹਾਂ ਇਹਦਾ, ਕਿਉਂਕਿ ਉਹਦੀਆਂ ਨੀਤੀਆਂ ਇਹਦੀਆਂ, ਕਿਉਂਕਿ ਖਾਲਿਸਤਾਨ ਨੂੰ ਹੀ ਜਿੱਦਾਂ ਕਰਦਾ ਸੀ ਜ਼ਿਆਦਾ। ਅਸੀਂ ਜਿਹੜੇ ਆ ਅਸੀਂ ਖਾਲਿਸਤਾਨ ਦਾ ਵਿਰੋਧ ਨਹੀਂ ਕਰਦੇ, ਸਾਡੀ ਸ਼ਿਵ ਸੈਨਾ ਜਿਹੜੀ ਅਸੀਂ ਵਿਰੋਧ ਕਿਸੇ ਖਾਲਿਸਤਾਨ ਦਾ ਨਹੀਂ ਕਰਦੇ, ਅਸੀਂ ਕਰਦੇ ਅੱਤਵਾਦ ਦਾ।
ਹੂੰ
ਤੇ ਚਲੋ ਖੈਰ ਇਹ ਸੀ, ਪਰ ਫਿਰ ਵੀ ਉਹਦਾ ਦੇਖਿਆ ਉਹਨੇ ਕੁਛ ਕੰਮ ਚੰਗੇ ਵੀ ਕੀਤੇ।
ਹੂੰ
ਜੋ ਮੈਂ ਇੱਕ ਪਰਸਨਲ ਤੌਰ ਤੇ ਗੱਲ, ਦੇਖੋ ਉਹਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾਇਆ, ਉਹਨੂੰ ਇਹੀ ਚੀਜ਼ ਜਿਹੜੀ ਆ ਜਿਤਾਇਆ।
ਹੂੰ
ਉਹਦੀ ਜਿੱਤ ਦਾ ਕਾਰਨ ਇਹ ਕਿ ਨੌਜਵਾਨਾਂ ਜਿਹੜਾ ਅੰਮ੍ਰਿਤ ਵਾਲੇ ਪਾਸੇ ਲਾਇਆ।
ਹੂੰ
ਚਲੋ ਖੈਰ ਅੱਜ ਕੱਲ੍ਹ ਜੋ ਸੁਣਦੇ ਆ, ਜੋ ਪਿੱਛੇ ਕਹਾਵਤਾਂ ਆਈਆਂ, ਆਪਾਂ ਰੱਬ ਜਾਣੇ ਸੱਚ ਕਿ ਝੂਠ, ਉਹ ਕਹਿੰਦੇ ਸੀ ਵੀ ਕਰਦਾ ਪਿਆ ਖੜਾ ਕਰਦਾ ਪਿਆ ਸੀ, ਕੋਈ ਆਪਣੇ ਨੇ ਸ਼ੁਰੂ ਕਰਨ ਡਿਆ ਸੀ ਮਿਸ਼ਨ, ਬੰਦੇ ਰੱਖੇ। ਮੈਂ ਕਹਿੰਦਾ ਉਹ ਵੱਖਰੀ ਗੱਲ, ਮੈਂ ਤਾਂ ਇਹ ਗੱਲ ਕਹਿੰਦਾ ਉਹਦੀ ਜਿਹੜੀ ਜਿੱਤ ਦਾ ਕਾਰਨ ਆ ਉਹ ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਸੀ ਉਹ ਸੀ।
ਅੰਮ੍ਰਿਤਸਰ ਸੀਟ ਵੀ ਕਾਫੀ ਜ਼ਿਆਦਾ ਇਸ ਟਾਈਮ ਪਪੂਲਰ ਹੋ ਰਹੀ ਹੈ। ਗੁਰਜੀਤ ਸਿੰਘ ਔਜਲਾ ਉਹ ਵੀ ਕਾਫੀ ਕਾਫੀ ਮੰਤਰੀ, ਉੱਚ ਉੱਚ ਕੋਟੀ ਦੇ ਮੰਤਰੀ ਹੈ।
ਔਜਲਾ ਜਿਹੜੇ ਸੀਟ ਕੱਢਦੇ, ਪਹਿਲਾਂ ਵੀ ਕਾਂਗਰਸ 'ਚ ਹੀ ਸੀਗੇ, ਐਮਪੀ ਬਣੇ ਸੀ ਉੱਥੋਂ।
ਉਹ ਇਦਾਂ ਜੀ ਵੀ ਦੇਖੋ, ਪਹਿਲਾਂ ਤਾਂ ਉੱਥੇ ਸਿੱਧੂ ਸਾਹਿਬ ਸੀ, ਹਾਂ ਉਹ ਦਾ ਇਸ ਵੇਲੇ ਉਹਦਾ ਆਪਣੇ ਕਾਟੋ ਕੋਲੇ ਚੱਲਣ ਡਿਆ ਸੀ ਕਰਕੇ ਚਲੋ ਨਹੀਂ ਹੋਇਆ।
ਹਾਂਜੀ,
ਉੱਥੇ ਰਾਜਕੁਮਾਰ ਵੇਰਕਾ ਵਰਗੇ ਵਧੀਆ ਬੰਦੇ ਬੈਠੇ ਆ, ਹੁਣ ਰਾਜਕੁਮਾਰ ਵੇਰਕਾ ਪਹਿਲਾਂ ਛੱਡ ਕੇ ਫਿਰ ਵਾਪਸ ਘਰ ਆ ਗਏ ਆਪਣੇ।
ਹੂੰ
ਤੇ ਇਹ ਕਿੱਥੇ ਕਿੱਥੇ ਇਹਨਾਂ ਦਾ ਵੀ ਜਿਹੜੇ ਪਿਛਲੀ ਵਾਰ ਐਮਐਲਏ ਹਾਰੇ ਸੀ ਨਾ ਵੋਟਾਂ ਚੋਂ, ਇਹਨਾਂ ਦਾ ਆਪਸ ਕਾਟੋ ਕਲੇਸ਼ ਹੀ aam aadmi party ਨੂੰ ਜਿਤਾ ਗਿਆ ਸੀ, ਜਿਹੜੀ ਇੱਕ ਨਵੀਂ ਲੇਡੀ ਜਿੱਤ ਗਈ ਸੀ, ਕੁੜੀ ਸੀਗੀ ਜਿੱਤ ਗਈ ਸੀ ਮੈਡਮ।
ਹੂੰ ਹੂੰ
ਤੇ ਪਰ ਹੁਣ ਜੇ ਦੇਖਿਆ ਜਾਵੇ ਤਾਂ ਉਹ ਹੁਣ ਸਾਰੇ ਇਕੱਠੇ ਇੱਕ ਆ, ਤੇ ਨਾਲੇ aam aadmi party ਜਿਸ ਚੀਜ਼ ਨੂੰ ਲਿਆਂਦੀ ਗਈ ਸੀ, ਜਿਸ ਬਦਲਾਵ ਕਰਕੇ ਲਿਆਂਦੀ ਗਈ ਸੀ, ਉਹ ਬਦਲਾਵ ਹੋਇਆ ਨਹੀਂ, ਬਦਲਾਵ ਉਲਟਾ ਹੋਇਆ। ਦੇਖੋ ਇਹ ਨਸ਼ਿਆਂ ਦਾ ਉਹ ਜਿਹੜਾ ਦਰਿਆ ਵਗਦਾ ਸੀਗਾ ਛੇ ਪੰਜਵਾਂ ਛੇਵਾਂ ਦਰਿਆ, ਉਹ ਬੰਦ ਨਹੀਂ ਹੋਇਆ, ਉਹ ਪ੍ਰਫੁੱਲਤ ਹੋਇਆ। ਔਰ ਉਸੇ ਕੇਸ 'ਚ ਇਹ ਆਪਣੇ ਇਹਨਾਂ ਦਾ ਮੇਨ ਜੋ ਹੈਗਾ ਉਹ ਅੰਦਰ ਬੈਠਾ ਕੇਜਰੀਵਾਲ।
ਤੇ ਪ- ਪਟਿਆਲਾ ਤੋਂ ਸਾਨੂੰ ਦੱਸੋ ਕੀ ਇਸ ਟਾਈਮ ਚੱਲ ਰਿਹਾ ਸਾਰਾ? ਉੱਥੋਂ ਪਟਿਆਲਾ ਤੋਂ ਵੀ ਕਾਫੀ ਟੱਕਰ ਸੀ ਚੱਲ ਰਹੀ, ਜਿਹੜੇ ਕਾਂਗਰਸ ਤੋਂ ਆ ਪ੍ਰਨੀਤ ਕੌਰ।
ਪਟਿਆਲੇ ਤੋਂ ਡਾਕਟਰ ਧਰਮ ਧਰਮਵੀਰ ਗਾਂਧੀ ਇਸ ਟਾਈਮ ਅਠਾਨਵੇਂ ਸੌ ਅੱਠ ਵੋਟਾਂ ਤੋਂ ਅੱਗੇ ਆ। ਬੀਬੀ ਬਲਬੀਰ, ਡਾਕਟਰ ਬਲਬੀਰ ਸਿੰਘ ਜਿਹੜੇ aam aadmi party ਤੋਂ ਪਿੱਛੇ ਆ ਪਟਿਆਲੇ ਤੋਂ।
ਐਕਚੁਅਲੀ ਪਹਿਲਾਂ ਸ਼ਾਇਦ ਤੁਹਾਨੂੰ ਪਤਾ, ਪਹਿਲਾਂ ਇਹ ਵੀ aam aadmi party ਨੂੰ ਜੇ ਕਹੀਏ ਨਾ, ਪਹਿਲਾਂ ਲਿਆਉਣ ਵਾਲੇ ਚੰਗੀ ਤਰ੍ਹਾਂ ਨਾਲ ਐਡ ਕਰਨ ਵਾਲੇ ਇਹ ਗਾਂਧੀ ਜੀ ਸੀਗੇ, ਇਹ ਐਡਵੋਕੇਟ ਆ ਇਹਨਾਂ ਨੇ ਸੀ।
ਹੂੰ ਹੂੰ ਠੀਕ ਹੈ।
ਤੇ ਹੋਰ ਦੋ ਚਾਰ ਜਿਹੜੇ ਇਹਨਾਂ ਇਹਨਾਂ ਨੇ ਕੀ ਕੀਤਾ, ਜਦੋਂ ਵਿੱਚ ਨਵੇਂ ਆ ਗਏ, ਉਹ ਆ ਗਏ ਆਪਣੀਆਂ ਰੋਟੀਆਂ ਸੇਕਣ ਵਾਲੇ।
ਜੀ
ਇਹ ਤਾਂ ਇੱਕ aam aadmi party ਸੀਗੀ, ਪਰ ਹੁਣ ਤੁਸੀਂ ਦੇਖੋ ਕਿਹੜਾ aam aadmi party ਕਿਹੜਾ ਆਮ ਰਹਿ ਗਿਆ।
ਹੂੰ ਹੂੰ
ਜੇ ਹੁਣ ਭਗਵੰਤ ਮਾਨ ਦੇਖੀਏ, ਪਹਿਲਾਂ ਸਿਕਿਉਰਿਟੀ ਦੀ ਗੱਲ ਕਰਦਾ ਹੁੰਦਾ ਸੀ, ਹੁਣ ਅੱਜ ਕੱਲ੍ਹ ਮੈਂ ਸੁਣਦਾ ਕਹਿੰਦੇ ਇੱਕ ਸੌ ਪੱਚੀ ਤੋਂ ਉਹਦੇ ਕੋਲ ਆਪਣੇ ਸਿਕਿਉਰਿਟੀ ਗਾਰਡ ਆ, ਉਹਦੀ ਆਪਣੀ ਮਦਰ ਆ, ਉਹਦੇ ਕੋਲ ਵੀ ਆ, ਘਰ ਵਾਲੀ ਕੋਲ ਵੀ ਆ।
ਬਿਲਕੁਲ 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 ਬਿਲਕੁਲ।
ਹੁਣ ਕੇਜਰੀਵਾਲ ਜੀ ਹੈਗੇ ਤਾਂ ਦਿੱਲੀ ਦੇ, ਰਾਘਵ ਚੱਡਾ ਜੀ ਦਿੱਲੀ ਦੇ, ਤੇ ਸਿਕਿਉਰਿਟੀ ਉਹਨਾਂ ਕੋਲ।
ਹੂੰ
ਹੁਣ ਕਹਿੰਦੇ ਜਦੋਂ ਪਿੱਛੇ ਵਿਆਹ ਹੋਇਆ ਕੀਤਾ ਆਪਣੇ ਰਾਘਵ ਚੱਢਾ, ਮੈਰਿਜ ਹੋਈ, ਔਰ ਉਹਦੇ ਵਿੱਚ ਇੰਡੀਆ ਤੋਂ ਸਾਰਾ ਕੁਝ ਗਿਆ।
ਹਾਂਜੀ। ਹੂੰ
ਪਟਿਆਲਾ ਹਾਊਸ ਜਿਹੜਾ ਪੰਜਾਬ ਦਾ, ਉਹਦੇ ਵਿੱਚ ਫੰਕਸ਼ਨ ਹੋਏ, ਖਰਚਾ ਸਾਰੇ ਪਟਿਆਲਾ ਦਾ ਹੋਇਆ।
ਹੂੰ
ਤੇ ਹੁਣ ਜੇ ਇਹਨਾਂ ਬਣਾ ਤੇ ਰਾਜ ਸਭਾ ਮੈਂਬਰ, ਤਾਂ ਤੁਹਾਨੂੰ ਇਹਨਾਂ ਨੇ ਇੱਥੇ ਦੱਸੇ ਨੀ ਜਿਹੜੇ ਬੰਦੇ ਮੇਨ ਬੈਠੇ ਸੀ ਹੁਣ।
ਹੂੰ
ਤੇ
ਤੇ ਅਰੋੜਾ ਸਾਹਿਬ, ਮੈਂ ਗੱਲ ਕਰਨਾ ਚਾਹੁੰਦਾ ਵਾਂ, ਕਾਫੀ ਜਿਹੜਾ aam aadmi party ਨੂੰ ਇਸ ਵਾਰ ਜਿਹੜਾ ਵਾ ਨੁਕਸਾਨ ਹੋ ਰਿਹਾ। ਜਿਹੜੀਆਂ ਵੱਡੀਆਂ ਵੱਡੀਆਂ ਸੀਟਾਂ ਸੀ, ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਖਡੂਰ ਸਾਹਿਬ ਹੋ ਗਈ ਤੇ ਇੱਕ ਤੁਹਾਡਾ ਫਰੀਦਕੋਟ ਸੀਟ ਹੋ ਗਈ, ਕਾਫੀ ਲਾਸ ਦੇਖਣ ਨੂੰ ਮਿਲ ਰਿਹਾ ਇਹਨਾਂ ਨੂੰ। ਕ- ਕਾਫੀ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਨੁਕਸਾਨ ਜਿਹੜਾ ਹੋ ਸਕਦਾ ਵਾ। ਕਿਵੇਂ ਦੇਖਦੇ ਹੋ ਕਿ aam aadmi party ਨੂੰ ਲੋਕਾਂ ਨੇ ਬਦਲਾਵ ਲਈ ਲੈ ਕੇ ਆਂਦਾ ਸੀ, ਪਰ ਉਹ ਉਹਨਾਂ ਨੂੰ ਵੀ ਖਰੀ ਨਹੀਂ ਉਤਰੀ?
ਬਿਲਕੁਲ, ਜੇ ਬਦਲਾਵ ਕੀਤਾ ਸੀ, ਜਿੱਦਾਂ ਲੋਕਾਂ ਨੂੰ ਇਹਨਾਂ ਨੇ ਕਿਹਾ ਸੀ ਬਦਲਾਵ ਤੇ ਵੋਟਾਂ ਮੰਗੀਆਂ ਸੀ, ਦੇਖੋ ਬਾਨਵੇਂ ਸੀਟਾਂ, ਔਰ ਮੇਰੇ ਖਿਆਲ ਨਾਲ ਪੰਜਾਬ 'ਚ ਪਹਿਲੀ ਵਾਰ ਏਡਾ ਬਹੁਮਤ ਕਿਸੇ ਨੂੰ ਮਿਲਿਆ, ਪਰ ਇਹਨਾਂ ਨੂੰ ਹਜਮ ਨਹੀਂ ਹੋਇਆ।
ਜੀ ਜੀ ਜੀ
ਇਹਨਾਂ ਨੇ ਬਸ ਜੋ ਕਰਕੇ ਆਪਣੀਆਂ ਰੋਟੀਆਂ ਸੇਕੀ ਗਏ, ਜੋ ਕਰਦੇ ਰਹੇ। ਹੁਣ ਅੱਜ ਵੀ ਹੁਣ ਵੀ ਭਗਵੰਤ ਮਾਨ ਸਰਕਾਰ ਨੇ ਜੇ ਹਜੇ ਨਹੀਂ ਸੁਧਰੀ, ਜੇ ਆਪਣੇ ਉਹ ਸਿਰਫ ਡਿਬੇਟ ਹੀ ਡਿਬੇਟ ਹੀ ਕਰਦੇ ਰਹਿੰਦੇ, ਤੁਸੀਂ ਦੇਖਦੇ ਆ ਡਿਬੇਟ ਹੀ ਹੁੰਦੀ, ਜਨਤਾ ਉਹੀ ਹੁੰਦੀ ਆ, ਉੱਥੇ ਸਟੂਡੀਓ 'ਚ ਬਹਿ ਕੇ ਕੀਤੇ ਹੁੰਦੇ ਆ।
ਜੀ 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 ਇੱਕ ਰਾਜਕੁਮਾਰ ਜੀ, ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਹੁਣ ਜਿਸ ਤਰ੍ਹਾਂ ਇਹ ਵਿਧਾਨ ਸਭਾ ਦੇ ਵਿੱਚ ਇੱਕ ਸੀਐਮ ਹੋ ਕੇ ਇਹ ਇਹਨਾਂ ਦੀ ਇਦਾਂ ਦੀ ਸ਼ਬਦਾਵਲੀ ਜਿਹੜੀ ਬੋਲਣੀ ਹੈ ਸਹੀ ਹੈ? ਜਿਸ ਤਰ੍ਹਾਂ ਇਹ ਦੂਸਰੇ ਵਿਰੋਧੀ ਪਾਰਟੀਆਂ ਦੇ ਵਿਧਾਇਕਾਂ ਦੇ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਨੀਚਾ ਦਿਖਾਉਂਦੇ ਆ ਇਹ, ਤੁਹਾਨੂੰ ਲੱਗਦਾ ਕਿ ਇਦਾਂ parkash singh badal ਹੁੰਦੇ ਸੀ, ਤੁਸੀਂ ਦੇਖੀ ਹੋਊਗੀ ਵੀਡੀਓ, ਕਿੱਦਾਂ ਉਹ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਕਿੰਨਾ ਵਧੀਆ ਹੁੰਦਾ ਸੀ, ਤੇ ਉਲਟਾ ਸੀਐਮ ਭਗਵੰਤ ਮਾਨ ਦਾ ਤਰੀਕਾ ਦੇਖੋ ਗੱਲ ਕਰਨ ਦਾ, ਤੁਹਾਨੂੰ ਲੱਗਦਾ ਸਹੀ ਤਰੀਕਾ ਵਾ ਇਹ?
ਜੇ ਭਾਜੀ ਇਹ ਹੰਕਾਰ ਆ, ਇਹ ਬਦਲਾਵ ਆ।
ਜਿੱਦਾਂ ਜਿਹੜੇ ਸੀਐਮ 'ਚ ਬਦਲਾਅ ਆਏ, ਇਹ ਬਦਲਾਅ ਵੀ ਆਇਆ।
ਜੀ।
ਇੱਕ ਤਾਂ ਜਿੱਦਾਂ ਹੁਣ ਕੇਜਰੀਵਾਲ ਜੀ ਲਾ ਲਓ, ਇਹ ਪਹਿਲੀ ਵਾਰੀ ਹੋਇਆ ਮੇਰੇ ਹਿਸਾਬ, ਬਾਕੀ ਪਤਾ ਨਹੀਂ ਮੈਨੂੰ ਉਹ ਵੀ ਕਿਸੇ ਨਾਲ ਹੋਵੇ, ਪਹਿਲੀ ਵਾਰ ਮੈਂ ਦੇਖਿਆ ਕਿ ਇੱਕ ਸੀਐਮ ਉਹ ਵੀ ਨਸ਼ਿਆਂ ਦੇ ਉਹ ਸ਼ਰਾਬ ਦੇ ਕੇਸ 'ਚ ਅੰਦਰ ਗਿਆ ਹੋਵੇ, ਇਹ ਵੀ ਤਾਂ ਬਦਲਾਅ ਹੀ ਆ।
ਜੀ।
ਵੀ ਹੁਣ ਆਪਾਂ ਦੂਜੇ ਪਾਸੇ ਦੇਖੀਏ ਭਗਵੰਤ ਮਾਨ ਜੀ, ਹੁਣ ਜੇ ਇਹ ਜਿੰਨੀਆਂ ਗੱਲਾਂ ਕਰਦੇ ਆ ਉਹ ਕਰਨ, ਹਜੇ ਵੀ ਇਹਨਾਂ ਕੋਲ ਟਾਈਮ ਪਿਆ ਹੋਇਆ, ਤੇ ਨਹੀਂ ਤਾਂ ਅਗਲੀ ਵਾਰ ਫੇਰ ਬਦਲਾਅ ਆਇਆ ਕਿਹੜਾ।
ਹੂੰ
ਔਰ ਜਿੱਥੇ ਤੱਕ ਮੇਰੇ ਨਾਲ ਕਾਂਗਰਸ ਸਰਕਾਰ ਅੱਗੇ ਤਿਆਰ ਖੜੀ ਫੇਰ।
ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਬਾਰੇ ਕੀ ਕਹਿਣਾ ਚਾਹੋਗੇ? ਉਹ ਕਾਂਗਰਸ ਪਾਰਟੀ ਦੇ ਚੰਗੇ ਲੀਡਰ ਨੇ, ਇਸ ਟਾਈਮ ਹਾਰਨ ਦੇ ਕਗਾਰ ਤੇ।
ਇਹ ਕਿਹੜੀ ਗੱਲ?
ਇਹ ਵੀ ਅਨੰਦਪੁਰ ਸਾਹਿਬ ਸੀਟ ਤੋਂ
ਅ, ਅਨੰਦਪੁਰ ਸਾਹਿਬ ਵਿਜੇਂਦਰ ਸਿੰਗਲਾ।
ਮੈਨੂੰ ਉੱਥੇ ਸੀਟ ਬਾਰੇ ਇੱਦਾਂ ਕਲੀਅਰ ਨਹੀਂ ਪਤਾ, ਕਿਉਂਕਿ ਮੈਂ ਉੱਧਰ ਕਦੀ ਗਿਆ ਨਹੀਂ ਤੇ ਵਿਜੇਂਦਰ ਜੀ ਨੂੰ ਮੈਂ ਨਹੀਂ ਜਾਣਦਾ ਨਾ।
ਹੂੰ ਸ਼ੇਰ ਸਿੰਘ ਸ਼ੇਰ ਸਿੰਘ ਫਿਰੋਜ਼ਪੁਰ ਤੋਂ,
ਸ਼ੇਰ ਕੋ ਹਾਂ, ਇਹਨਾਂ ਦਾ ਕਾਫੀ ਉਹਦਾ ਹੈਗਾ ਤਾਂ ਹੋਲਡ ਸੀ, ਪਰ ਉਹਦਾ ਵੀ ਹੁਣ ਮੋਹਰੇ ਫਿਰੋਜ਼ਪੁਰ ਦੇ ਜਿੱਦਾਂ ਆਪਣੇ ਜਿਹੜੇ
ਹਾਂ ਇਹ ਜਿੱਤ ਰਹੇ ਨੇ, ਇਹ ਜਿੱਤ ਰਹੇ ਨੇ।
ਹਾਂ
ਡਾਕਟਰ ਰਾਜਕੁਮਾਰ ਚੱਬੇਵਾਲ ਦਾ ਕਾਫੀ ਨਾਮ ਜਿਹੜਾ aam aadmi party ਜੁੜਿਆ, ਕਾਫੀ ਪੁਰਾਣੇ ਲੀਡਰ ਨੇ।
ਪਹਿਲਾਂ ਇਹ ਕਾਂਗਰਸ ਦੇ ਲੀਡਰ ਸੀਗੇ, ਕਾਂਗਰਸ ਵਿੱਚ ਇਹਨਾਂ ਨੇ ਵਧੀਆ ਕੰਮ ਕੀਤੇ, ਔਰ ਪਿਛਲੀ ਵਾਰ ਵੀ ਐਤਕੀ ਗਏ, ਇਹਨਾਂ ਦਾ ਸਮਝ ਵਾਲੀ ਗੱਲ ਨਹੀਂ, ਖੜੇ ਟਾਈਮ ਇਹ ਵੀ ਗਏ ਆ, ਕੋਈ ਆਪਸ ਵਿੱਚ ਕੋਈ ਹੋਇਆ, ਪਰ ਇਹਨਾਂ ਦੇ ਲੋਕਾਂ ਨਾਲ ਇਹ ਜੁੜੇ ਹੋਣ ਕਰਕੇ ਹੁਣ ਲੋਕਾਂ ਨੂੰ ਵੀ ਸਾਡੇ ਕੰਮ ਹੋਣੇ।
ਹਾਂਜੀ ਬਿਲਕੁਲ ਜੀ। ਹੂੰ ਮਹਿੰਦਰ ਸਿੰਘ ਕੇਪੀ ਬਾਰੇ ਕੀ ਕਹਿਣਾ ਕਹਿਣਾ?
ਕੇਪੀ ਸਾਹਿਬ ਨੇ ਵੀ
ਕਾਫੀ ਪਹਿਲੇ ਵੀ ਕਾਫੀ ਤੁਸੀਂ ਐਮਪੀ ਰਹਿ ਚੁੱਕੇ ਆ, ਕਾਫੀ ਰਾਜ ਕੀਤਾ ਜਲੰਧਰ ਦੇ ਵਿੱਚ, ਪੰਜਾਬ ਦੇ ਵਿੱਚ, ਬਟ ਹੁਣ ਆ ਕੇ ਉਹਨਾਂ ਦੀ ਰਾਜਨੀਤੀ ਦਾ ਗ੍ਰਾਫ ਜਿਹੜਾ ਜਮਾ ਹੀ ਥੱਲੇ ਡਿੱਗ ਪਿਆ।
ਐਮਪੀ ਰਹਿ ਚੁੱਕੇ, ਸਾਡੇ ਏਰੀਏ 'ਚ ਰਹਿ।
ਹੁਣ ਰਾਜਕੁਮਾਰ ਜੀ, ਮੈਂ ਇਹੀ ਕੇਪੀ ਸਾਹਿਬ ਤੇ ਗੱਲ ਕਰਨਾ ਚਾਹੁੰਦਾ। ਹੁਣ ਤੁਹਾਨੂੰ ਪਤਾ ਇਲੈਕਸ਼ਨਾਂ ਦੇ ਟਾਈਮ ਹੀ ਕਿਉਂ ਇਹ ਬਾਹਰ ਨਿਕਲ ਕੇ ਆਉਂਦੇ ਆ, ਪਹਿਲਾਂ ਕਿਉਂ ਨਹੀਂ ਨਜ਼ਰ? ਚੰਨੀ ਸਾਹਿਬ ਤੁਹਾਨੂੰ ਪਤਾ ਕਾਫੀ ਦੇਰ ਦੇ ਕੰਮ ਕਰ ਰਹੇ ਸੀ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀ, ਪਰ ਮਹਿੰਦਰ ਸਿੰਘ ਕੇਪੀ ਸੋਸ਼ਲ ਮੀਡੀਆ ਤੇ ਵੀ ਨਹੀਂ ਐਕਟਿਵ ਹਨ ਹੁਣ ਵੀ। ਤੇ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਸੀ, ਅਕਾਲੀ ਦਲ ਜੁਆਇਨ ਕੀਤੀ ਉਹਨਾਂ ਨੇ, ਨੁਕਸਾਨ ਕਿੰਨਾ ਕੁ ਜਿਹੜਾ ਹੋਇਆ ਇਸ ਟਾਈਮ ਉਹਨਾਂ ਨੂੰ?
ਭਾਜੀ ਦੇਖਿਆ ਜਾਵੇ ਨਾ, ਜਦੋਂ ਸ਼ਾਇਦ ਤੁਹਾਡੀ ਨੌਲੇਜ ਹੋਊਗਾ ਕਿ ਜਦੋਂ ਪਹਿਲਾਂ ਐਮਪੀ ਬਣੇ ਸੀਗੇ ਕਾਂਗਰਸ ਵੱਲੋਂ, ਉਦੋਂ ਵੀ ਇਹਨਾਂ ਦਾ ਜਿਹੜਾ ਸੁਭਾਅ ਆ ਨਾ, ਕੋਈ ਮਿਲ ਵਰਤਣ ਵਾਲਾ ਨਹੀਂ ਸੀਗਾ।
ਜੀ ਜੀ
ਹੂੰ
ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਹੈਲਪ ਕੀਤੀ ਸੀ, ਇਹਨਾਂ ਨੇ ਹੁਣ ਸਾਡੇ ਏਰੀਏ ਜਿਹੜੇ ਆ ਪਿੰਡਾਂ ਵਾਲੇ ਏਰੀਏ ਕਾਂਗਰਸ ਉੱਥੋਂ ਜਿੱਤੀ। ਹੁਣ ਤੁਸੀਂ ਦੇਖਿਆ ਪਹਿਲੇ ਇੱਥੇ ਰਿੰਕੂ ਥੋੜ੍ਹਾ ਅੱਗੇ ਹੋਇਆ ਸੀ ਜੋ ਸ਼ਹਿਰ ਸੀਗਾ, ਕਿਉਂਕਿ ਇੱਥੇ ਹੈਗੇ ਵਪਾਰੀ ਬੰਦੇ, ਉਹਨਾਂ ਦਾ ਸਾਥ ਦਿੱਤਾ।
ਹੂੰ ਹੂੰ ਹੂੰ
ਪਿੰਡਾਂ ਜਿਹੜੇ ਆਲੇ ਦੁਆਲੇ ਪਿੰਡ ਆ ਸਾਡੇ ਇੱਧਰ ਕੈਂਟ ਏਰੀਏ ਵਿੱਚ ਜੋ ਆਦਾ ਕੋਈ ਉੱਥੇ ਗਾੜੀ ਕਾਂਗਰਸ ਦਾ।
ਹੂੰ
ਜੀ।
ਉਹਦਾ ਕਾਰਨ ਇਹ ਹੈ ਕਿ ਜਿਹੜੇ ਵੀ ਕਾਂਗਰਸ ਉਹਦੇ ਜੁੜੇ ਆ। ਪਰ ਮਹਿੰਦਰ ਸਿੰਘ ਕੇਪੀ ਜਦੋਂ ਬਣੇ ਸੀ ਇਹਨਾਂ ਨੇ ਤਾਂ ਇਹ ਸਾਡੇ ਮੇਰੇ ਪਿੰਡ ਹੀ ਮੇਨ ਖਾਸ ਪਿੰਡ ਆ, ਮੇਰੇ ਪਿੰਡ ਦੇ ਤਿੰਨ ਮਿਨਿਸਟਰ ਰਹਿ ਚੁੱਕੇ ਆ। ਮੇਰਾ ਪਿੰਡ ਜੱਤੇ ਵਾਲੀ ਆ, ਚੰਨੀ ਜੀ ਦੇ ਜਠੇਰੇ ਉੱਥੇ ਆ। ਜਦੋਂ ਇਹਨਾਂ ਕੰਪੇਨ ਸ਼ੁਰੂ ਕੀਤੀ ਉਦੋਂ ਪਹਿਲਾਂ ਉੱਥੇ ਪਿੰਡ ਆਏ, ਪਰ ਉੱਥੇ ਇਹਨਾਂ ਨੇ ਕੋਈ ਸਿਆਸਤ ਦਾ ਨਹੀਂ ਕੀਤਾ, ਆਪਣੇ ਜਠੇਰਿਆਂ ਨੂੰ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਪ੍ਰਚਾਰ ਖਤਮ ਹੋਇਆ ਉਦੋਂ ਵੀ ਉੱਥੇ ਗਏ।
ਹੁਣ ਇਹ ਚੰਨੀ ਸਾਹਿਬ ਜਿੱਤ ਚੁੱਕੇ, ਡਿਕਲੇਅਰ ਹੁਣ ਹੋਣ ਵਾਲਾ ਹੀ ਆ।
ਹੋ ਹੀ ਗਿਆ ਜੀ ਉਹ।
ਤੁਹਾਡੇ ਹਿਸਾਬ ਨਾਲ ਕੀ ਅੱਗੇ ਪੰਜਾਬ ਲਈ ਕਰ ਸਕਦੇ?
ਚੰਨੀ ਜੀ ਦੇਖੋ ਜੀ, ਜਿਹੜੇ ਇੱਕ ਸੌ ਗਿਆਰਾਂ ਦਿਨਾਂ ਵਿੱਚ ਇੱਕ ਉਦਾਹਰਨ ਦਿੱਤੀ ਸੀ, ਜੇ ਇਹਨਾਂ ਨੂੰ ਕਹਿੰਦਾ ਹੋਵੇ ਕਿ ਇੱਕ ਛੋਟਾ ਮੌਕਾ ਮਿਲਿਆ ਸੀ ਤਾਂ ਇਹਨਾਂ ਨੇ ਆਪਣਾ ਦਿਖਾ ਲਿਆ ਕਰਕੇ।
ਹੂੰ ਹੂੰ
ਹੁਣ ਵੀ ਮੈਨੂੰ ਇਹਨਾਂ ਤੇ ਉਮੀਦ ਆ, ਪੂਰੀ ਪੂਰੀ ਆਸ ਆ ਕਿ ਇਹ ਚੰਨੀ ਜੀ ਇਸ ਵੇਲੇ ਜਿੰਨਾ ਵੀ ਇਹਨਾਂ ਦੇ ਹੱਥ ਵੱਸ ਹੋਊਗਾ, ਹੱਕ ਹੋਊਗਾ, ਇਹ ਵੱਧ ਤੋਂ ਵੱਧ ਕਰਨਗੇ, ਕਿਉਂਕਿ ਇਹਨਾਂ ਨੇ ਅੱਗੇ ਜਾ ਕੇ ਫਿਰ ਸੀਐਮ ਬਣਨਾ।
ਹੂੰ ਰਾਜਾ ਵੜਿੰਗ ਬਾਰੇ?
ਰਾਜਾ ਵੜਿੰਗ ਜੀ ਦਾ ਸ਼ਰੇਆਮ ਚੈਲੰਜ ਸੀਗਾ
ਹੂੰ
ਕਿੰਨੇ ਅੱਗੇ ਜਾ ਰਹੇ?
ਵੀ ਜਿਸ ਤਰ੍ਹਾਂ, ਕਿਉਂਕਿ ਬਿੱਟੂ ਨੇ ਤਾਂ ਆਪਣੇ ਪੈਰਾਂ ਤੇ ਕੁਹਾੜੀ ਮਾਰੀ।
ਹੂੰ ਤੀਹ ਹਜ਼ਾਰ ਵੋਟਾਂ ਤੋਂ,
ਰਾਜਾ ਵੜਿੰਗ ਜੀ ਦਾਨਿਆ ਜੀ।
ਤੀਹ ਹਜ਼ਾਰ ਵੋਟਾਂ ਤੋਂ ਜਿਹੜਾ ਵਾ ਰਾਜਾ ਵੜਿੰਗ ਅੱਗੇ ਜਾ ਰਹੇ ਨੇ, harsimrat kaur ਬਠਿੰਡਾ ਤੋਂ ਵੀ ਅੱਗੇ ਜਾ ਰਹੇ ਨੇ। ਤੇ ਲਗਾਤਾਰ ਚਰਚਾ ਕਰ ਰਹੇ ਹਾਂ ਸਵੇਰ ਤੋਂ ਅੱਠ ਵਜੇ ਤੋਂ ਜਿਹੜੀ ਕਾਊਂਟਿੰਗ ਸ਼ੁਰੂ ਹੋ ਰਹੀ ਹੈ, ਲਗਾਤਾਰ ਜਿੱਦਾਂ ਜਿੱਦਾਂ ਪੇਟੀਆਂ ਖੁੱਲ ਰਹੀਆਂ ਵਾ, ਜਿਹੜੇ ਵਿਧਾਇਕ ਜਿਹੜੇ ਉਮੀਦਵਾਰ ਨੇ ਜਿਹੜੇ ਖੜੇ ਆ, ਕਿਹੜਾ ਬੰਦਾ ਬਾਜੀ ਮਾਰਦਾ, ਕਿਹੜੀ ਪਾਰਟੀ ਅੱਗੇ ਨਿਕਲੇਗੀ। ਇਸ ਟਾਈਮ ਕਾਂਗਰਸ ਦਾ ਜਿਹੜਾ ਦੇਖਣ ਨੂੰ ਕਾਫੀ ਜਿਹੜਾ ਹਵਾ ਪੰਜਾਬ ਦੇ ਵਿੱਚ ਦੁਬਾਰਾ ਜਿਹੜੀ ਹਵਾ ਕਾਂਗਰਸ ਦੀ ਬਣ ਰਹੀ ਹੈ। ਜਲੰਧਰ ਦੀ ਗੱਲ ਕਰੀਏ ਤਾਂ ਚਰਨਜੀਤ ਚੰਨੀ ਜਿਹੜਾ ਵਾ ਉਹ ਸੀਟ ਕੱਢਦੇ ਹੋਏ ਨਜ਼ਰ ਆ ਰਹੇ ਨੇ, ਅੱਗੇ ਜਾ ਰਹੇ ਨੇ ਹੌਲੀ ਹੌਲੀ। ਜਿਹੜੀ ਦੁਬਾਰਾ ਸੀਟ ਜਿਹੜੀ ਆ ਜਲੰਧਰ ਦੀ, ਕਾਂਗਰਸ ਜਿਹੜਾ ਗੜ੍ਹ ਮੰਨਿਆ ਜਾਂਦਾ ਵਾ ਜਲੰਧਰ, ਕਾਂਗਰਸ ਸੀਟ ਜਿਹੜੀ ਆ ਦੁਬਾਰਾ ਜਿਹੜੀ ਕਾਂਗਰਸ ਦੀ ਝੋਲੀ ਦੇ ਝੋਲੀ ਦੇ ਵਿੱਚ ਆਂਦੀ ਹੋਈ ਨਜ਼ਰ ਆ ਰਹੀ ਆ।
ਇੱਕ ਲੱਖ ਸਤਾਹਠ ਹਜ਼ਾਰ।
ਕਿਵੇਂ ਦੇਖਦੇ ਹੋ, ਚੌਧਰੀ ਪਰਿਵਾਰ ਬੀਜੇਪੀ ਜੁਆਇਨ ਕਰ ਲਈ ਨਾਰਾਜ਼ ਹੋ ਕੇ, ਪਿਛਲੀ ਵਾਰ ਟਿਕਟ ਦਿੱਤੀ ਸੀ ਪਰ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ, ਦੁਬਾਰਾ ਉਹਨਾਂ ਨੇ ਟਿਕਟ ਜਿਹੜੀ ਮੰਗੀ ਸੀ ਪਰ ਉਹਨੂੰ ਟਿਕਟ ਨਹੀਂ ਮਿਲੀ। ਤੁਹਾਨੂੰ ਕੀ ਲੱਗਦਾ ਜਿਹੜੀ ਪਾਰਟੀ ਦੁਬਾਰਾ ਟਿਕਟ ਦੇ ਸਕਦੀ ਕਿ ਉਹਨਾਂ ਨੇ ਆਪਣੀ ਜਿਹੜੀ ਸੀਟ ਬਚਾਣੀ ਸੀਗੀ ਪਾਰਟੀ ਨੇ?
ਨਹੀਂ, ਦੇਖੋ ਜੀ, ਕਾਂਗਰਸ ਪਾਰਟੀ ਦਾ ਆਪਣਾ ਹੋਲਡ ਵੀ ਦੇਖਣਾ ਸੀ, ਪਰ ਹੁਣ ਪਿਛਲੀ ਵਾਰੀ ਜੇ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਲੈ ਕੇ
ਜੀ
ਹੂੰ
ਪਹਿਲੀ ਵਾਰੀ ਜਲੰਧਰ ਦੀ ਲੋਕ ਸਭਾ ਸੀਟ ਜਿਹੜੀ ਆ ਚੌਧਰੀ ਪਰਿਵਾਰ ਕਰਕੇ ਹੀ ਹਾਰੀ ਗਈ।
ਜੀ
ਪਿਛਲੀ ਵਾਰ ਜੋ ਰਿੰਕੂ ਜਿੱਤਿਆ ਸੀ, ਪਹਿਲੀ ਵਾਰ ਹੋਇਆ ਨੇ ਅੱਜ ਤੱਕ ਕਦੀ ਵੀ ਕਾਂਗਰਸ, ਬਾਕੀ ਜਿੱਦਾਂ ਮਰਜ਼ੀ ਆਲੇ ਦੁਆਲੇ ਆ, ਪਰ ਜਲੰਧਰ ਵਿੱਚ ਕਾਂਗਰਸ ਹੀ ਜਿੱਤੀ ਆ ਰਹੀ।
ਹੂੰ ਹੂੰ
ਜੀ।
ਪਰ ਚੌਧਰੀ ਜੋ ਸੰਤੋਖ ਸਿੰਘ ਜੀ ਸੀ, ਉਹਨਾਂ ਦਾ ਵਧੀਆ ਸੀਗਾ, ਉਹ ਪਾਰਟੀਆਂ ਜੁੜੇ, ਉਹਨਾਂ ਦੀ ਜੇ ਕਹੀਏ ਮੌਤ ਵੀ ਪਾਰਟੀ ਦੇ ਵਿੱਚ ਹੀ ਹੋਈ।
ਬਿਲਕੁਲ।
ਉਹਨਾਂ ਰਾਹੁਲ ਜੀ ਇੱਥੇ ਆਏ ਹੋਏ ਸੀ, ਰਾਹੁਲ ਗਾਂਧੀ, ਔਰ
ਦੂਜੇ ਨੰਬਰ ਤੇ ਕੌਣ ਆ?
ਪੈਦਲ ਯਾਤਰਾ।
ਹਾਂ ਪੈਦਲ ਯਾਤਰਾ ਵਿੱਚ ਹੀ ਅਟੈਕ ਹੋਇਆ ਸੀ ਨਾ, ਤੇ ਉਸ ਤੋਂ ਬਾਅਦ
ਦੂਜੇ ਨੰਬਰ ਤੇ ਕੌਣ ਆ ਰਿਹਾ ਜਲੰਧਰ? ਹਾਂਜੀ ਹਾਂਜੀ।
ਉਹ ਉਹ ਉਹਨਾਂ ਦਾ ਹੋਇਆ ਜੀ। ਤੇ ਹੁਣ ਇਸ ਵਾਰੀ ਵੀ ਉਹ ਚਾਹੁੰਦੇ ਸੀਗੇ, ਪਹਿਲਾਂ ਚਾਹੁੰਦੇ ਵਿਕਰਮ ਨੂੰ ਸ਼ਾਇਦ ਮਿਲੇ ਸੀ ਇਹ, ਪਰ ਉਹਨਾਂ ਨੂੰ ਦੇਖਿਆ ਵੀ ਜਿਹੜਾ ਜਿੱਤਣ ਵਾਲਾ ਚਿਹਰਾ ਵਿਕਰਮ ਨਹੀਂਗਾ, ਕਿਉਂਕਿ ਵਿਕਰਮ ਦਾ ਤੇ ਜੇ ਤੁਸੀਂ ਜਾ ਕੇ ਫਿਲੌਰ ਵਿੱਚ ਦੇਖ ਲਓ ਤੇ ਐਮਐਲਏ ਵੀ ਉਦੋਂ ਚੌਧਰੀ ਸੰਤੋਖ ਸਿੰਘ ਜੀ ਕਰਕੇ ਬਣ ਗਏ, ਕਿਉਂਕਿ ਐਮਪੀ ਸੀਗੇ, ਤੇ ਚਲੋ ਕੁਛ ਕਾਂਗਰਸ ਦਾ ਸੀ।
ਸੰਗਰੂਰ ਸੀਟ ਤੋਂ ਜਿਹੜੇ ਵਾ ਉਹ ਸਿਮਰਨਜੀਤ ਸਿੰਘ ਮਾਨ ਬੁਰੀ ਤਰ੍ਹਾਂ ਹਾਰ ਰਹੇ ਆ, ਕੀ ਕਹਿਣਾ?
ਪਹਿਲਾਂ ਪਿਛਲੇ ਵਾਰ ਜਿੱਤ ਪ੍ਰਾਪਤ ਹੋਈ ਸੀ ਕਾਫੀ ਉਦੋਂ, ਕੀ ਕਹਿਣਾ ਚਾਹੁੰਦੇ ਉਹਦੇ ਉੱਤੇ?
ਕਾਫੀ ਵਾਅਦੇ ਉਹਨਾਂ ਨੇ ਵੀ ਕਾਫੀ ਵਾਅਦੇ ਕੀਤੇ ਆ ਮਾਨ ਸਾਹਿਬ ਨੇ।
ਉਹਦਾ ਕਾਰਨ ਇਹ ਹੈ ਜੀ ਕਿ ਦੇਖੋ ਪਿਛਲੀ ਵਾਰੀ ਪਹਿਲਾਂ ਉੱਥੇ ਦਾ
ਇੱਕ ਲੱਖ ਸੱਠ ਹਜ਼ਾਰ ਅੱਠ ਸੌ ਛਿਆਸੀ ਵੋਟਾਂ ਤੋਂ ਆਪਣਾ aam aadmi party ਅੱਗੇ ਆ ਮਾਨ ਤੋਂ।
ਇਹਦਾ ਇਦਾਂ ਸੀ ਕਿ ਪਹਿਲਾਂ ਜਿਹੜਾ ਇਹ ਗੜ੍ਹ ਸੀਗਾ ਫਿਰੋਜ਼ਪੁਰ, ਇਹ ਸੀਗਾ ਜੀ ਭਗਵੰਤ ਮਾਨ ਦੀ, ਦੋ ਵਾਰੀ ਇੱਥੇ ਐਮਪੀ ਹੋਏ ਬਣੇ, ਤੇ ਉਸ ਤੋਂ ਕਰਕੇ ਵੀ ਉਹਨਾਂ ਵਧੀਆ ਚਲੋ ਉਸ ਵੇਲੇ ਆਪਣੇ ਕੰਮ ਕੀਤੇ, ਕਿਉਂਕਿ ਇੱਕੋ ਇੱਕ ਤਾਂ ਹੁੰਦਾ ਸੀ, ਚਲੋ ਉਦੋਂ ਥੋੜਾ ਬੋਲਦਾ ਵੀ ਸੀ ਜਾ ਕੇ।
ਹੂੰ ਬਿਲਕੁਲ ਬਿਲਕੁਲ।
ਹੁਣ ਪਿਛਲੀ ਵਾਰੀ ਲੋਕਾਂ, ਜਿੱਦਾਂ ਆਪਾਂ ਬਦਲਾਵ ਦੀ ਗੱਲ ਕਰਦੇ ਨਾ, ਉਸ ਬਦਲਾਵ ਦੇ ਵਿੱਚ ਲੋਕਾਂ ਨੂੰ ਕੁਛ ਸਿਮਰਨਜੀਤ ਮਾਨ ਜਿਹੜਾ ਸੀਗਾ ਇੱਕ ਤਾਂ ਪੁਰਾਣਾ ਸੀਗਾ, ਕੁਛ ਲੋਕਾਂ ਨੇ ਇੱਕ ਉਸ ਵੇਲੇ ਸਿੱਧੂ ਮੂਸੇਵਾਲੇ ਦਾ ਵੀ ਚੱਲਦਾ ਸੀ ਕਰੇਜ਼, ਦੀਪ ਸਿੱਧੂ ਦਾ ਕਰੇਜ਼ ਚੱਲਦਾ ਸੀ, ਔਰ ਉਹ ਜਿਹੜਾ ਏਰੀਆ ਆ ਉਧਰਲੇ ਲੋਕਾਂ ਦਾ ਸਮਰਥਨ ਵਾਲੇ ਜ਼ਿਆਦਾ ਸੀ।
ਹੂੰ ਹਾਂਜੀ ਬਿਲਕੁਲ, ਹਾਂਜੀ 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 ਹਾਂਜੀ। ਹੂੰ
ਉਹਨਾਂ ਨੇ ਵੀ ਉਹ ਸਿਮਰਨਜੀਤ ਸਿੰਘ ਮਾਨ ਨੂੰ ਇਸੇ ਕਰਕੇ ਦਿੱਤਾ, ਆਪਣਾ ਬਹੁਮਤ ਦਿੱਤਾ, ਜਿਤਾਇਆ।
ਹੂੰ ਹੂੰ
ਪਰ ਸਿਮਰਨ ਮਾਨ ਦੇ ਪਹਿਲਾਂ ਵੀ ਇੱਕ ਵਾਰ ਸ਼ਾਇਦ ਤੁਹਾਨੂੰ ਯਾਦ ਹੋਣਾ ਕਿ ਸੱਤ ਬਣੇ ਸੀ ਇਹਨਾਂ ਦੇ, ਇਹ ਸਰਕਾਰ ਵਿੱਚ ਸੱਤ ਮੇਰੇ ਸੀਐਮ ਬਣੇ, ਐਮਪੀ ਬਣੇ ਸੀ ਇਹਨਾਂ ਦੇ।
ਹੂੰ
ਉਦੋਂ ਇਹ ਵੀ ਅੰਦਰ ਸੀ, ਅੰਮ੍ਰਿਤਪਾਲ ਜੀ ਅੰਦਰ ਹੈ, ਇਹ ਵੀ ਅੰਦਰ ਹੀ ਸੀਗੇ।
ਜੀ।
ਤੇ ਉਦੋਂ ਵੀ ਪਰ ਇਹਨਾਂ ਨੇ ਉਦੋਂ ਕਿਰਪਾਨ ਦਾ ਮਸਲਾ ਲੈ ਕੇ ਗਏ ਹੀ ਨਹੀਂ, ਤਾਂ ਉਦੋਂ ਤਾਂ ਉਹ ਕੰਮ ਖਤਮ ਹੋ ਗਿਆ ਸਾਰਾ।
ਹਾਂ ਬਿਲਕੁਲ ਬਿਲਕੁਲ, ਕਿਰਪਾਨ ਦਾ ਮਸਲਾ ਜਿਹੜਾ।
ਹਾਂ,
ਸੁਸ਼ੀਲ ਕੁਮਾਰ ਰਿੰਕੂ ਬਾਰੇ ਗੱਲ ਕਰਾਂਗੇ ਜੀ। ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜੀ ਉਹਦੀ ਹਾਰ ਨੂੰ ਦੇਖਣਾ ਪੈ ਰਿਹਾ ਹੈ, ਸਭ ਤੋਂ ਵੱਡਾ ਕਾਰਨ ਪਾਰਟੀ ਬਦਲਣਾ ਕਿ ਬੀਜੇਪੀ ਚ ਆਉਣਾ?
ਨਹੀਂ ਪਾਰਟੀ
ਮਤਲਬ ਬੀਜੇਪੀ ਨੂੰ ਕਰਕੇ ਵੋਟ ਨਹੀਂ ਪਈ?
ਦੇਖੋ, ਬੀਜੇਪੀ ਦਾ ਤੁਹਾਨੂੰ ਪਹਿਲਾਂ ਦੱਸਿਆ ਕਿ ਬੀਜੇਪੀ ਦਾ ਜੇ ਦੇਖਿਆ ਤਾਂ ਸੈਂਟਰ ਵਿੱਚ ਤੇ ਇੱਕ ਉਹ ਹੈਨਰੀ ਸਾਹਿਬ ਜੇ ਬਾਬਾ ਜੀ ਸੀ, ਇਹ ਕਿਹੜੀ ਦੱਖਣੀ ਇੱਕ ਕੀ ਉੱਤਰੀ ਹੋਇਆ ਆ ਜਿੱਥੇ ਬਾਬਾ ਜੀ ਐਮਐਲਏ ਆ,
ਹਾਂ,
ਕਾਫੀ ਵੋਟ ਆ ਉੱਥੇ ਦੀ ਕਾਂਗਰਸ
ਹਾਂ, ਉੱਥੇ ਕੇਡੀ ਭੰਡਾਰੀ ਨੇ ਵਧੀਆ ਲੋਕਾਂ ਨਾਲ ਜੁੜ ਕੇ ਵਧੀਆ ਕੰਮ ਕੀਤੇ ਹੋਏ ਆ। ਚਲੋ ਕਿਉਂ ਹਾਰ ਗਏ ਚਲੋ ਥੋੜ੍ਹਾ ਜਿਹਾ, ਕਿਉਂਕਿ ਹੈਨਰੀ ਸਾਹਿਬ ਦਾ ਵੀ ਆਪਣਾ ਵਧੀਆ ਹੋਲਡ ਸੀ।
ਨਹੀਂ ਨਹੀਂ, ਮੇਰਾ ਸਵਾਲ ਇਹ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ aam aadmi party 'ਚ ਕਾਫੀ ਵੱਡੀ ਜਿੱਤ ਕੀਤੀ।
ਮੈਂ ਮੈਂ ਦੱਸਣ ਲੱਗਾ ਤੁਹਾਨੂੰ, ਉੱਥੇ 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 ਆਉਣ ਲੱਗਾ ਮੈਂ ਉੱਥੇ ਆਉਣ ਲੱਗਾ।
ਹਾਂ।
ਬੀਜੇਪੀ ਦੇ ਦੋ ਏਰੀਏ ਹੀ ਆ ਮੇਨ, ਕਿਉਂਕਿ ਜਿੰਨੀ ਵਾਰ ਵੀ ਇੱਥੇ VOTING ਹੋਈ ਆ, ਜਿੱਥੇ ਤੱਕ ਮੈਂ ਇਹ ਦੋ ਸੀਟਾਂ ਹੀ ਕੱਢਦੀ ਸੀ, ਹੋਰ ਇਹਨਾਂ ਨੂੰ ਕੋਈ ਸੀਟ ਨਹੀਂ ਸੀ ਮਿਲਦੀ, ਕਿਉਂਕਿ ਅਕਾਲੀ ਦਲ ਨਾਲ ਇਹਨਾਂ ਦਾ ਸਮਝੌਤਾ ਹੁੰਦਾ ਸੀ
ਹੂੰ
ਜੀ।
ਆਲੇ ਦੁਆਲੇ। ਹੋਰ ਹੁਣ ਪਿੰਡਾਂ ਵਿੱਚ ਕਾਂਗਰਸ ਚੱਲ ਗਈ। ਹੁਣ ਸੁਸ਼ੀਲ ਕੁਮਾਰ ਰਿੰਕੂ ਜਿਹੜਾ ਸੀ, ਇਹ ਪਹਿਲਾਂ ਤਾਂ ਕਾਂਗਰਸ ਕਰਕੇ ਪਹਿਚਾਣਿਆ ਜਾਂਦਾ ਸੀ।
ਹੂੰ
ਚਲੋ ਦੂਜੀ ਵਾਰ aam aadmi party ਆਇਆ ਤੇ ਉਦੋਂ ਇਹ ਹੋ ਗਿਆ ਵੀ ਚਲੋ ਸਰਕਾਰ ਆ। ਫਿਰ ਸਰਕਾਰ ਨੇ ਬੜਾ ਜ਼ੋਰ ਲਾਇਆ, ਔਰ ਸ਼ਾਇਦ ਤੁਹਾਨੂੰ ਪਤਾ ਹੋਊਗਾ ਕਿ ਉਸ ਵੇਲੇ ਬਹੁਤ ਨਿਊਜ਼ ਉੱਡੀਆਂ ਸੀਗੀਆਂ ਕਿ ਪਿੰਡਾਂ ਦੇ ਸਰਪੰਚਾਂ ਨੂੰ aam aadmi party ਨੇ ਸਿੱਧਾ ਸ਼ਰੇਆਮ ਕਹਿਤਾ ਸੀ ਵੀ ਜਿਹੜੇ ਪਿੰਡ ਚੋਂ ਹਾਰਿਆ ਉਹਨਾਂ ਜੇ ਉਹਨੂੰ ਜੇ ਹੋਊਗਾ, ਉਹਨੂੰ ਉਹ ਹੋਊਗਾ।
ਹੂੰ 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 ਹੂੰ
ਹੁਣ ਇਹ ਪਰ ਸੱਚ ਆ ਕਿ ਝੂਠ ਆ, ਪਰ ਪਿਛਲੀ ਵਾਰ ਇਹ ਗੱਲਾਂ ਬਹੁਤ ਮੁੱਦੇ ਉੱਠੇ ਸੀ ਬਾਅਦ 'ਚ। ਕੁਛ ਇਹ ਵੀ ਕਾਰਨ ਸੀ, ਕੁਛ ਸਰਪੰਚਾਂ ਨੇ ਤਾਂ, ਪਰ ਸਰਪੰਚ ਹਰੇਕ ਨੇ ਕੁਛ ਨਾ ਕੁਛ ਕੀਤਾ ਹੀ ਹੁੰਦਾ, ਹਰ ਕੋਈ ਚਾਹੁੰਦਾ।
ਹੂੰ
ਤੇ ਜੇ ਹੁਣ ਐਤਕੀ ਰਿੰਕੂ ਨੂੰ ਵੀ ਦੇਖੀਏ ਤਾਂ ਇਹ ਕਾਰਨ ਮੇਨ ਇਹੀ ਆ ਕਿ ਇਹਨਾਂ ਨੇ ਜੋ ਆਪਣੇ ਪਿੱਛੇ ਕਿੱਤੇ ਕਰਾਏ ਸੀ ਉਹ ਇਹਦੇ ਵਿੱਚ ਆ ਗਏ।
ਹੂੰ
harsimrat kaur ਦੇਖੋ ਕਿੱਥੇ ਪਹੁੰਚੀ।
ਤੇ ਇੱਕ ਸੀ, ਹੁਣ ਤੁਸੀਂ ਇੱਕ ਗੱਲ ਨੋਟ ਕੀਤੀ ਹੋਊਗੀ ਕਿ ਕਿੱਥੇ ਉਹ ਦੂਜਾ ਰਿੰਕੂ
ਹਰਸਿਮਰਤ
ਹੂੰ
ਤੇ ਆਪਣੇ ਸ਼ੀਤਲ ਇੱਟ ਕੁੱਤਿਆ ਵੈਰ ਸੀ, ਔਰ ਏਰੀਏ ਦੇ ਵਿੱਚ ਪੂਰਾ ਚੱਲਦਾ ਸੀ ਇਹਨਾਂ ਦਾ।
ਜੀ ਹੂੰ
ਹਰਸਿਮਰਤ
ਤੇ ਜੇ ਕਹੀਏ ਤਾਂ ਪਾਰਟੀ ਇੱਕ ਦੂਜੇ ਛੱਡਣ ਵੀ ਦੋਨੇ ਇਸੇ ਕਰਕੇ ਫਿਰਦੇ ਸੀ। ਜਿਹੜਾ
ਜੀ ਕਿੰਨੇ?
ਅੱਗੇ ਹੀ ਹੈ
ਸ਼ੀਤਲ ਉਸ ਵੇਲੇ ਬੀਜੇਪੀ ਛੱਡ ਕੇ ਉਹ 'ਚ ਤਾਂ ਹੀ ਗਿਆ ਸੀ, aam aadmi party 'ਚ।
ਹਰ ਇੱਕ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਵੇਰ ਤੋਂ ਸ਼ੇਅਰ ਕਰ ਰਹੇ ਆ ਕਿ ਕੀ ਰੋਮਾਂਚਕ ਮੁਕਾਬਲੇ ਇਸ ਟਾਈਮ ਚੱਲ ਰਹੇ ਆ।
ਇਕਵੰਜਾ ਹਜ਼ਾਰ ਵੋਟ, ਇਕਵੰਜਾ ਹਜ਼ਾਰ।
ਤੇ harsimrat kaur ਬਾਰੇ ਗੱਲ ਕੀਤੀ, ਬਹੁਤ ਵੱਡੀ ਸੀਟ ਸੀ ਬਠਿੰਡਾ ਦੀ, ਸਭ ਦੀ ਹੌਟ ਸੀਟ ਮੰਨਿਆ ਜਾਂਦਾ ਵਾ ਉਹਨੂੰ, ਤੇ ਲਗਾਤਾਰ harsimrat kaur ਜਿਹੜਾ ਵਾ ਉੱਥੋਂ ਅੱਗੇ ਜਾ ਰਹੇ ਨੇ। ਦੁਬਾਰਾ ਤੁਹਾਨੂੰ ਬ੍ਰੇਕ ਤੋਂ ਬਾਅਦ ਮਿਲਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ।